ਹੁਣ ਮੈਥੋਂ ਦਿਹਾੜੀ ਤਾਂ ਬਣੇ ਨਾ, ਜਦ ਬੰਦੇ ਨੇ ਕੰਮ ਭੇਡਾਂ ਬੱਕਰੀਆਂ ਦਾ ਕਰਿਆ। ਮੈਂ ਜੀ ਔਖੇ ਸੌਖੇ ਕੁਲਫੀਆਂ ਵੇਚੀਆਂ ਕੁਛ ਦਿਨ, ਤਿੰਨ ਪਹੀਆ ਰੇਹੜੀ ਤੇ। ਦਾਣੇ ਦੂਣੇ ਲਿਆਉਂਦਾ ਥੈਲਾ, ਕੋਈ 2 ਰੁਪਈਏ ਬਣ ਜਾਂਦੇ ਮੈਨੂੰ। ਉਦੋਂ ਬਾਅਦ ਮੇਰੇ ਇੱਕ ਕੁੜੀ ਹੋ ਗਈ। ਛੰਨ ਪਾਈ ਹੋਈ, ਮੇਰੇ ਕੋਈ ਕੋਠਾ ਨਹੀਂ ਸੀ। ਉਦੋਂ ਬਾਅਦ ਕੁੜੀ ਹੋ ਗਈ, ਇੱਕ ਕੁੜੀ ਫੇਰ ਹੋ ਗਈ, ਦੋ ਹੋ ਗਈਆਂ। ਤਾਂ ਘਰ ਵਾਲੀ ਵਿਚਾਰੀ ਨੇ ਇੱਕ ਗਊ ਬੰਨ੍ਹ ਲਈ ਸੁੰਨੀ। ਉਹ ਸੂ ਪਈ, ਉਹਦਾ ਦੁੱਧ ਪੀਆ ਕਰੀਏ, ਕੱਖ ਕੰਡਾ ਲਿਆਇਆ ਕਰੇ। ਮੈਂ ਦਿਹਾੜੀ ਜਾਇਆ ਕਰਾਂ, ਕੁਲਫੀਆਂ ਕਲਫੀਆਂ ਵੇਚ ਕੇ ਆ ਕੇ। ਇੱਕ ਰੋਗਲੇ ਨੱਥੂ ਤੀ ਠੁਮਰਾ, ਉਹ ਬੱਕਰੀਆਂ ਚਾਰਦਾ ਫਿਰੇ। ਮੈਂ ਕਿਹਾ, ਬਾਬਾ ਬੱਕਰੀ ਵੇਚਦਾ? ਕਹਿੰਦਾ, ਵੇਚਦਾ ਮੈਂ। ਕੈ ਰੁਪਈਆਂ ਦੀ ਹੈ? ਕਹਿੰਦਾ, ਭਾਈ ਮੈਂ ਇਹਦਾ 120 ਰੁਪਈਏ ਲਊਂ। ਉਦੋਂ ਭਾਅ ਇਹ ਜੀ ਤੇ 120 ਦੇ। ਮੈਂ ਕਿਹਾ, ਚੱਲ 120 ਲੈ ਲਈਂ ਭਾਈ।
ਹਾਂਜੀ।
ਮੈਂ ਕਰਦੇ ਕਰਾਉਂਦੇ ਜੀ ਉਹ ਤੋਂ 80 ਰੁਪਈਆਂ 'ਚ ਬੱਕਰੀ ਲੈ ਲਈ। ਕੁਲਫੀਆਂ ਕਲਫੀਆਂ ਵੇਚ ਕੇ ਪੈਸਿਆਂ ਦੀ। ਉਸ ਭਾਣਜੀ ਦੇਤੀ ਉਹਨੂੰ ਮੈਂ ਟੁੱਟੇ ਜੇ। ਉਸ 10-10 ਦੇ ਦਿੱਤੇ 40 ਰੁਪਈਏ, 40 ਨੋਟ। ਆਹ 10-10 ਦੇ ਚਾਰ ਨੋਟ। ਉਸ ਭਾਣ ਦੇਤੀ। 80 ਦੀ ਬੱਕਰੀ ਮੈਂ ਰੇਹੜੀ ਤੇ ਲੱਦ ਲਿਆ। ਉਹ ਚੱਲ ਕੁਛ ਦਿਨ ਫਿਰਦੀ ਫਿਰਦੀ ਰਿਆਸ ਲੱਗੀ, ਸੂ ਪਈ, ਦੋ ਬੱਚੇ ਦੇਤੇ। ਦੋ ਤੋਂ ਤਿੰਨ ਹੋ ਗਈਆਂ। ਫੇਰ ਮੈਂ ਦਿਹਾੜੀ ਵਗ ਜਿਆ ਕਰਾਂ ਕਰਨਾ, ਮਿਰਚਾਂ ਕਪਾਹਾਂ ਗੁੱਡਣ। 30 ਕੁ ਰੁਪਏ ਦਿਹਾੜੀ ਜਦੋਂ, ਸਮੇਂ ਦੀ ਗੱਲ। ਪੰਜ ਚਾਰ ਦਿਹਾੜੀਆਂ ਲਾਈਆਂ, ਮੈਂ ਇੱਕ ਬੱਕਰੀ ਫੇਰ ਲੈ ਲਈ 250 ਦੀ। ਸੂ ਪਈ ਆ ਕੇ, ਦੋ ਬੱਚੇ ਉਹਨੇ ਦਿੱਤੇ। ਹੋ ਗਈਆਂ ਜੀ ਛੇ। ਉਦੋਂ ਬਾਅਦ ਮੈਂ ਫੇਰ ਉਹਨਾਂ ਨੂੰ ਘਰੇ ਕੱਖ ਪਾਇਆ ਕਰਾਂ, ਨਾਲੇ ਦਿਹਾੜੀ ਕਰਿਆ ਕਰਾਂ। ਉਰੇ ਕੋਈ ਸਾਧੂ ਸੰਨਿਆਸੀ ਸਮੂਰੀ, ਉਹਦੇ ਲਾਦ ਮੁਰਾਦ ਨਹੀਂ ਸੀ। ਉਹ ਦੋ ਬੱਕਰੀਆਂ ਹੀ ਚਾਰਿਆ ਕਰਦਾ ਸੀ। ਬੰਦ ਕਰੀਂ ਵੀ ਪਰੇ ਜਾ। ਤੇ ਭਰਾਵਾ, ਉਹ ਗਿਆ ਮਰ। ਉਹਦੇ ਭਤੀਜੇ ਆ ਗਏ ਉਰੇ, ਮੈਨੂੰ ਕਹਿੰਦੇ ਵੀ ਰਾਜੂ ਤੇਰੇ ਬੱਕਰੀਆਂ ਨੇ? ਮੈਂ ਹਾਂ। ਕਹਿੰਦੇ ਸਾਡੀਆਂ ਦੋ ਬੱਕਰੀਆਂ ਵਿਕਿਆ, ਬੁੜੇ ਦਾ ਹਕਾਂਬਾ ਕਰਨਾ। ਮੈਂ ਕੀ ਕਰਦਾ ਜੀ ਬੁੜਾ? ਕਹਿੰਦਾ ਸਾਡਾ ਚਾਚਾ ਸੀ, ਛੜਾ ਸੀ, ਮਰ ਗਿਆ। ਕਹਿੰਦਾ ਉਹਨੇ ਦੋ ਬੱਕਰੀਆਂ ਨੇ, ਵੇਚਣੀਆਂ ਨੇ। ਮੈਂ ਮੈਨੂੰ ਇਹ ਦੇ ਦਿਓ। ਕਹਿੰਦੇ ਆ ਜਾ ਬਾਈ। ਉਹ ਜੀ ਉਹਨਾਂ ਨੇ ਮੰਗਿਆ 1100, 900 ਚ ਮੈਂ ਉਹ ਬੱਕਰੀਆਂ ਲੈ ਲਈਆਂ। ਅੱਛਾ। ਦੋ। ਉਹ ਆ ਕੇ ਜੀ ਮੇਰੇ 10 ਦਿਨਾਂ ਸੂ ਪਈਆਂ, ਪੰਜ ਬੱਚੇ ਦੇਤੇ, ਇੱਕ ਨੇ ਤਿੰਨ, ਇੱਕ ਨੇ ਦੋ। ਮੇਰੇ ਤਾਂ ਜੀ ਚਾਰ ਬੱਕਰੀਆਂ ਹੋ ਗਈਆਂ, 9-10 ਬੱਚੇ ਹੋ ਗਏ। ਮੈਂ ਤਾਂ ਚੱਕ ਕੇ ਡਾਂਗ ਆਪਦੀਆਂ ਚਾਰਨ ਲੱਗ ਗਿਆ। ਉਹ ਤੋਂ 900 ਚ ਬੱਕਰੀਆਂ ਲਿਆਇਆ ਦੋ।
ਜੀ।
ਉਹ ਦਿਨ ਸੋ ਭੁੱਲੀ ਨਹੀਂ ਕਹਿੰਦਾ ਬਿਹਾਰਾਂ ਤੋਂ। ਅੱਜ ਤੱਕ ਰੰਗੋ ਰੰਗ ਪ੍ਰੋਗਰਾਮ ਹੋ ਗਿਆ। ਉਦੋਂ ਬਾਅਦ ਸਰਦਾਰ ਜੀ ਮੇਰੀ ਛੰਨ ਦੇ ਥੱਲੇ ਆ ਗਿਆ ਹੜ੍ਹ। ਛੰਨ ਮੇਰੀ ਡੁੱਬ ਗਈ। ਆ ਇੰਨਾ ਇੰਨਾ ਪਾਣੀ ਆ ਗਿਆ ਉਹਦੀ ਟੋਬਿਆਂ 'ਚ।
ਅੱਛਾ।
ਉੱਤੋਂ ਦੀ ਤਿਰਦੀਆਂ ਫਿਰਨ ਬੱਕਰੀਆਂ ਮੰਜੇ ਮੁੰਜੇ। ਕੁੜੀਆਂ ਗੋਦੀ ਚੱਕ ਲੀਆਂ ਵੀ ਡੁੱਬਾਂਗੇ। ਇੱਕ ਮੰਜੇ ਦੇ ਉੱਤੇ ਡੰਡੇ ਚਾਰ ਗੱਡ ਕੇ ਥੰਮੀਆਂ। ਇੱਕ ਪਾਸੇ ਲਾਣੇਦਾਰਨੀ ਦਾ ਮੰਜਾ, ਇੱਕ ਪਾਸੇ ਮੇਰਾ, ਦੋਏ ਜੀਆਂ ਦਾ ਮੰਜਾ ਟੰਗਿਆ ਹੋਇਆ ਉੱਤੇ। ਮੰਜੇ ਦੇ ਉੱਤੇ ਅਸੀਂ ਪਏ, ਮੰਜੇ ਦੇ ਉੱਤੇ ਕੁੜੀਆਂ ਪਈਆਂ ਮੇਰੀਆਂ ਗੋਦੀ ਚੱਕ ਚੱਕ ਰੱਖੀਆਂ ਮੈਂ। ਲੱਕੜਾਂ ਵੀ ਤਹਾਂ ਧਰ ਲੀਆਂ ਵੀ ਸਾਡੇ ਬਾਲਣ ਨਾ ਭਿੱਜ ਜੇ, ਰੋਟੀ ਕਾਹਦੇ ਨਾਲ ਪਕਾਵਾਂਗੇ? ਉਦੋਂ ਕਿਹੜਾ ਗੈਸ ਚੁੱਲ੍ਹੇ ਤੇ। ਹੜ੍ਹ ਆ ਗਿਆ ਭਾਈ, ਲੋਕ ਕਹਿੰਦੇ ਰਾਜੂ ਤਾਂ ਡੁੱਬੂਗਾ ਪਾਣੀ 'ਚ। ਮੈਂ ਕਿਹਾ ਕੁਛ ਨਹੀਂ ਹੁੰਦਾ, ਮੈਂ ਡੁੱਬੇ ਜਾਣ ਦੋ। ਇੱਕ ਸਾਡਾ ਚਾਚਾ ਸੀ ਗਿਆਨੀ ਗੁਰਸਿੱਖ, ਲਾਲਾ ਉਹਦਾ ਨਾਂ। ਉਹ ਕਹਿੰਦਾ ਇੱਥੋਂ ਅੰਦਰਲੇ ਘਰੋਂ ਆਇਆ, ਕਹਿੰਦਾ ਮੁੰਡਿਆ ਡੁੱਬੇਗਾ ਤੂੰ। ਆ ਇੱਥੋਂ ਦੀ ਪਾਣੀ ਵਿੱਦੀ ਵਿਚਾਰਾ ਇੰਨੇ ਵਿੱਦੀ ਗਿਆ। ਉਹਨੇ ਵੀ ਮੇਰੀਆਂ ਕੁੜੀਆਂ ਚੱਕੀਆਂ ਦੋ, ਬੱਕਰੀਆਂ ਹੱਕ ਲੀਆਂ ਗੈਲ ਗੈਲ ਮੂਹਰੇ, ਪਾਣੀ ਵਿੱਦੀ ਤਿਰਦੀਆਂ ਆਈਆਂ। ਲਾਣੇਦਾਰਨੀ ਨੇ ਚਾੜ੍ਹ ਲਏ ਪਾਂਚੇ ਸਲਵਾਰ ਦੇ ਤਾਹਾਂ ਵਿਚਾਰੀ, ਆ ਕੇ ਠਾਈ ਚ ਟਾਈਮ ਕੱਟਿਆ। ਛੰਨ ਤਾਂ ਡੁੱਬ ਗਈ, ਟੁੱਟ ਗਈ। ਚਾਰ ਕੁ ਦਿਨਾਂ ਚ ਪਾਣੀ ਪੂਣੀ ਉੱਤਰ ਗਏ ਸਭ, ਸੁੱਕ ਗਈ ਧਰਤੀ। ਉਦੋਂ ਬਾਅਦ ਸਰਦਾਰ ਜੀ ਚੱਲ ਮੈਂ ਕਿਸੇ ਤੋਂ ਵਿਆਜ ਤੇ ਪੈਸੇ ਪੁੱਛੇ, ਮੈਂ ਕਿਹਾ ਨਹੀਂ ਚੱਲਣਾ, ਇੱਕ ਗਾਡਰੀ ਦਾ ਕੋਠਾ ਪਾ ਲਈਏ। ਉਰੋਂ ਕਬਾੜ ਚੋਂ ਗਾਡਰੀ ਲਿਆ ਕੇ ਕੋਠਾ ਪਾਇਆ। ਚਲੋ ਕੋਠੇ 'ਚ ਅਸੀਂ ਨੇ ਭਾਈ ਟਾਈਮ ਕੱਢਿਆ। ਬੱਕਰੀਆਂ ਨੂੰ ਛੰਨ ਪਾਤੀ। ਚਾਰਦੇ ਚਾਰਦੇ 8 7 ਤੋਂ 20 ਹੋ ਗਈਆਂ, 20 ਤੋਂ 30 ਹੋ ਗਈਆਂ। ਮੈਂ ਨਹੀਂ ਅੱਜ ਤੱਕ ਲੜ ਛੱਡਿਆ ਮੇਰੇ ਬਾਪ ਨੂੰ ਅੱਡ ਹੋ ਕੇ। ਬੱਕਰੀਆਂ ਨਾਲ ਕੁੜੀ ਵਿਆਹਤੀ, ਮੁੰਡਾ ਵਿਆਹਤਾ, ਦੋ ਕੁੜੀਆਂ ਅੱਡ ਵਿਆਹਤੀਆਂ। ਤੇ ਕਾਰਜ ਵਿਆਹ ਬਥੇਰੇ ਕਰਤੇ, ਬੁੜੇ ਬੁੜੀ ਦਾ ਹਕਾਂਬਾ ਕਰਤਾ। ਤੇ ਭਾਈ ਮਰਦੇ ਮਰਦੇ ਮੇਰੀ ਲਾਣੇਦਾਰਨੀ 2 ਰੁਪਏ ਵਿਆਜ ਬੂਜ ਤੇ ਚੱਕਿਆ, ਕੋਠੀ ਵੀ ਪਾ ਗਈ। ਚੱਲ ਅਸੀਂ ਹੁਣ ਤਾਰਨ ਲੱਗ ਰਹੇ 2 ਰੁਪਏ ਲੋਕਾਂ ਤੋਂ। ਪਿੰਡ 'ਚ ਬੈਠੇ ਕੀ ਤੋੜਾ ਹੁੰਦਾ, ਲੈਣ ਦੇਣ ਤਾਂ ਬਣਿਆ ਹੀ ਹੋਇਆ ਹੁੰਦਾ ਆਪਣਾ। ਤੇ ਭਾਈ ਇਹਨਾਂ ਦੇ ਵਿੱਚੋਂ ਲੱਖਾਂ ਮਰ ਗਈ ਹੋਣੀ, ਲੱਖਾਂ ਹੀ ਜੰਮ ਗਈ ਹੋਣੀ, ਲੱਖਾਂ ਹੀ ਵੇਚਤੀ ਹੋਣੀ। ਮੈਂ ਬੱਕਰੀਆਂ ਦਾ ਲੜ ਨਹੀਂ ਛੱਡਿਆ। ਕਦੇ ਆ ਗਈਆਂ, ਕਦੇ ਵਗ ਗਈਆਂ, ਜਮਾਂ ਸੋਟੀ ਤਾਂ ਨਹੀਂ ਸਿੱਟੀ। ਤੇ ਉਦੋਂ ਬਾਅਦ ਚਾਰ ਗੁੱਡੀਆਂ ਹੋ ਗਈਆਂ, ਦੋ ਮੁੰਡੇ ਹੋ ਗਏ। ਤੇ ਉਦੋਂ ਬਾਅਦ ਭਾਈ ਲਾਣੇਦਾਰਾ ਕੋਠੀ ਪਾ ਲਈ। ਕੋਠੀ ਪਾਉਣ ਸਾਰ ਲਾਣੇਦਾਰਨੀ ਦੀ ਡੈਥ ਹੋ ਗਈ, ਢੈਕ ਜਾਊਗੇ ਵਿਚਾਰੀ ਨੂੰ ਬੈਠੀ ਬੈਠੀ ਦਾ। ਪਾ ਤਾਂ ਗਈ, ਵਰਤਣ ਦਾ ਸਮਾਂ ਨਹੀਂ ਮਿਲਿਆ।
ਕੁਦਰਤੀ।
ਜਵਾਨੀ ਪਹਿਲੀ ਮਰ ਗਈ।
ਅੱਛਾ।
ਤੇ ਆ ਹੁਣ ਮੁੰਡਾ ਵਿਆਹਿਆ, ਇੱਕ ਕੁੜੀ ਵਿਆਹੀ ਆ, ਨੂੰਹ ਆ ਰਹੀ ਆ ਵਿਚਾਰੀ ਕੰਮ ਕਰਮ ਵਾਲੀ, ਕੰਮ ਕਰਦੀ ਐ, ਵਧੀਆ ਆ ਗਈ ਚਲੋ।
ਅੱਛਾ, ਜਦੋਂ ਤੁਸੀਂ ਉਹਦੇ ਵਿੱਚ ਛੰਨ ਦੇ ਵਿੱਚ ਰਹਿੰਦੇ ਸੀ ਨਾ, ਹੜ੍ਹ ਆ ਗਿਆ, ਜਾਂ ਉਸ ਤੋਂ ਪਹਿਲਾਂ ਗੱਲ ਕਰ ਲਈਏ, ਲਾਣੇਦਾਰਨੀ ਨੇ ਵੀ ਕਦੇ ਕਿਹਾ ਸੀ ਵੀ ਤੂੰ ਕੋਈ ਹੋਰ ਕੰਮ ਕਰ ਲੈ ਜਾਂ ਵੀ ਇਹਦੇ ਚੋਂ ਕੀ ਕੱਢੇਗਾ?
ਉਹ ਲਾਣੇਦਾਰਨੀ ਸੀ ਜਿਹੜੀ ਸਾਡੀ ਬੱਕਰੀਆਂ ਦੀ, ਭੇਡਾਂ ਬੱਕਰੀਆਂ ਦੀ ਧੀ ਸੀ। ਉਹਦੇ ਬਾਪ ਲਵੇ 250 ਗਾਂ ਤੀ, 250 ਭੇਡ ਤੀ।
ਅੱਛਾ।
ਉਹਨੂੰ ਮੋਹ ਪਿਆਰ ਬੱਕਰੀਆਂ ਦਾ ਆਉਂਦਾ ਸੀ। ਉਹ ਕਹਿੰਦੀ ਆਪਾਂ ਨੇ ਕਿਸਵੇ ਹੀ ਕਰਨੇ ਬੱਕਰੀਆਂ ਭੇਡਾਂ ਵਾਲਾ।
ਹੁਣ ਕਿੰਨੀਆਂ ਨੇ?
ਹੁਣ ਬੱਕਰੀਆਂ ਸਾਡੇ ਲਵੇ 30 ਨੇ ਵੱਡੀਆਂ।
ਅੱਛਾ।
20-25 ਮੇਮਣੇ ਪਠੋਰੇ ਨੇ ਗੈਲ, ਦੋ ਬੋਕ ਨੇ। ਸਾਡੀ ਲਾਣੇਦਾਰਨੀ ਦੇ ਮਾਲ ਆਪਦੇ ਆਪ ਚਾਰੇ ਹੋਏ ਤੇ।
ਜੀ।
ਮੈਨੂੰ ਕਦੇ ਤੱਤੀ ਹਵਾ ਨਹੀਂ ਆਈ, ਆਪਦਾ 4 ਵਜੇ ਉੱਠ ਕੇ ਧਾਰਾਂ ਚੋਂਦੀ, ਮੇਮਣੇ ਚੁੰਘਾਉਂਦੀ। ਮੈਂ ਤਾਂ ਬਾਅਦ ਚ ਹੀ ਉੱਠਦਾ ਸੀ। ਮੈਨੂੰ ਵੇਲਾ ਕੁਵੇਲਾ ਪਾਸੇ ਪਾ ਲੈਂਦਾ ਤਾਂ ਡਾਂਗ ਚੱਕ ਕੇ ਆਪ ਵੀ ਹੱਕਦਾ ਨਹੀਂ ਸੀ, ਹਿੰਮਤ ਵਾਲੀ ਸੀ। ਤੇ ਜਿਹਦਾ ਕਾਰੋਬਾਰ ਇਹ ਕਰਿਆ ਹੈ, ਉਹੀ ਕਰੂਗਾ ਇਹ ਕਾਰੋਬਾਰ ਨੂੰ।
ਹਾਂ, ਉਹੀ ਕਰੂਗਾ, ਬਿਲਕੁਲ, ਬਿਲਕੁਲ।
ਜਿਹਨੂੰ ਇਹਨਾਂ ਤੋਂ ਨਫ਼ਰਤ ਆਉਂਦੀ ਹੈ, ਉਹ ਬੰਦਾ ਨਹੀਂ ਕਾਰੋਬਾਰ ਕਰ ਸਕਦਾ।
ਜਾਂ ਜਿਹਨੂੰ ਇਹ ਹੈ ਵੀ ਇੱਕ ਚੰਗਾ ਬਿਜ਼ਨਸ ਹੈ ਉਹ ਕਰਦਾ।
ਹਾਂ, ਚੰਗਾ ਬਿਜ਼ਨਸ ਹੈ।
ਬਿਲਕੁਲ, ਬਿਲਕੁਲ।
ਬਿਜ਼ਨਸ ਨਹੀਂ ਹੈ ਮਾੜਾ। ਉਦੋਂ ਬਾਅਦ ਭਰਾਵਾ ਫਿਰ ਮੈਨੇ ਉਹ ਜਗ੍ਹਾ ਦਿੱਤੀ ਵੇਚ। ਉਹ ਜਗ੍ਹਾ ਵੇਚ ਕੇ ਉੱਥੇ ਟੋਬੇ 'ਚ 80,000 ਦੀ। ਮੈਨੇ ਫਿਰ ਇਹ ਪੀਤੇ ਜੱਟ ਤੋਂ ਆ ਪਲਾਟ ਲਿਆ ਲੱਖ ਰੁਪਈਏ ਦਾ। 20,000 ਹੋਰ ਫੜਿਆ ਵਿਆਜ ਤੇ ਕਿਸੇ ਤੋਂ, ਲੱਖ ਦੇ ਪਲਾਟ ਲੈ ਕੇ। ਮੈਂ ਆਖਿਆ, ਰਾਜੂ ਤਾਂ ਵੇਚ ਕੇ ਉਧਰੋਂ ਜੱਟ ਨੇ ਭਾਂਡੇ ਚਕਾਤੇ, ਤੇਰਾ ਕੀ ਹੀਲਾ, ਜਵਾਕ ਨਿਆਣੇ ਨੇ। ਤੇਰੇ ਵਰਗੇ ਸਰਦਾਰ ਤੋਂ ਰੁਪਈਆ 2 ਲੱਖ ਵਿਆਜ ਤੇ ਚੱਕ ਕੇ ਫਿਰ ਮੈਂ ਉਹਦੇ ਕੋਠੇ ਪਾਏ ਦੋ ਗੈਲ। ਤਾਂ ਚਲੋ ਇੱਥੇ ਮੂਹਰੇ ਆਪਦਾ ਬੱਕਰੀਆਂ ਦਾ ਛੱਪਰ ਜਿਹਾ ਪਾਤਾ। ਟਾਈਮ ਕੱਢਿਆ।
ਹੁਣ ਸੈੱਟ ਹੈ?
ਹੁਣ ਤਾਂ ਮੈਂ ਸੈੱਟ ਆ ਜਮਾਂ। ਆ ਜਗ੍ਹਾ ਦੁਬਾਰੇ ਢਾਹ ਭੰਨ ਕੇ ਵੀ ਪਾ ਲਈ। ਤੇ ਉਧਰ ਹੋਰ ਵੀ ਨਾਲ ਲੱਗਦੀ ਥੋੜੀ ਜਿਹੀ ਕਿਸ ਤੋਂ ਲੈ ਲਈ ਮਾਲ ਜੋਗੀ। ਵੀ ਕੰਮ ਕਰਿਆ ਜ਼ਿੰਦਗੀ 'ਚ, ਆਪਾਂ ਵਿਹਲੇ ਨਹੀਂ ਫਿਰੇ। ਕਮਾਈ ਕਰੀ ਹੈ, ਠੱਗੀ ਕਰੀ ਨਹੀਂ, ਚੋਰੀ ਨਹੀਂ ਕਰੀ।
ਹਾਂਜੀ, ਹਾਂ।
ਕਿਸੇ ਗਰੀਬ ਦਾ ਪੈਸਾ ਨਹੀਂ ਦੱਬਿਆ। 5-7 ਸਾਲਾਂ ਤੋਂ ਅਸੀਂ ਅੰਬਾਲੇ ਅੰਬੂਲੇ ਦੀ ਮੰਡੀ 'ਚ ਜਾਣ ਲੱਗੇ। ਵਪਾਰੀ ਬਾਹਰਲੇ ਮੇਰੇ ਲਵੇ ਆਉਣ ਲੱਗੇ, ਸੌਦਾ ਦਵਾ ਰਾਜੂ, ਬੱਕਰੀਆਂ ਦਵਾ, ਮੇਮਣੇ ਦਵਾ। ਕਾਰੋਬਾਰ 'ਚ ਵੜ ਗਏ।
ਹਾਂਜੀ।
ਬੱਕਰੀਆਂ 'ਚ ਮੈਂ ਮੁੰਡੇ ਹੋਰ ਰੱਖਣ ਲੱਗ ਗਿਆ, ਪਾਲੀ ਧਾਲੀ ਵੀ, ਚੱਲ ਭਈ ਤੁਹਾਨੂੰ ਤਨਖਾਹ ਦੇ ਦੂੰ, ਨੌਕਰੀ ਦੇ ਦੂੰ, ਮੇਰਾ ਮਾਲ ਚਾਰੋ। ਵਿਚਾਰਿਆਂ ਨੇ ਬੜਾ ਮਨ ਚਿੱਤ ਲਾ ਕੇ ਚਾਰਿਆ। ਚਾਰਦਾ ਹੀ ਹੁੰਦਾ, ਬਗਾਨਾ ਪੁੱਤ ਕਿਹੜਾ ਕਸਰ ਛੱਡਦਾ। ਤੇ ਮੈਂ ਤਾਂ ਕਦੇ ਹੁਣ ਮਾਲ 'ਚ ਜਾਨਾ ਵੀ ਆ, ਘੱਟੇ ਜਾਨਾ ਵੀ ਨਾ ਕਦੀ।
ਹੁਣ ਫਿਰ ਉਹ ਮੁੰਡੇ, ਕਿੰਨੇ ਮੁੰਡੇ ਜਾਂਦੇ ਨੇ ਰੱਖੇ ਹੋਏ ਨੇ?
ਹੁਣ ਤਾਂ ਮੇਰਾ ਮੁੰਡਾ ਜਾਂਦਾ ਹੈ ਤੇ ਇੱਕ ਆਹ ਮੁੰਡਾ ਜਾਂਦਾ ਮਾਲ ਚਾਰਨ। ਇਹ ਪਾਸੋਂ ਆਪਣਾ ਰਿਸ਼ਤੇਦਾਰ ਆਇਆ ਹੈ।
ਹਾਂ, ਤੁਸੀਂ ਤਾਂ ਮੇਲੇ 'ਚ ਹੀ ਰਹਿੰਦੇ ਹੋ।
ਮੈਨੂੰ ਤਾਂ ਅੱਜ ਮੈਂ ਰਾਤ ਮੇਲੇ 'ਚ ਸੀ ਸਹੌਲੀ।
ਅੱਛਾ।
ਤੇ ਅੱਜ ਵੀ ਮੇਲਾ ਲੱਗਿਆ ਸੀ, ਮੈਂ ਗਿਆ ਨਹੀਂ, ਸਵੇਰੇ ਵਗ ਜੂੰਗਾ।
ਮੇਲੇ 'ਚ ਵਧੀਆ ਬਣਦਾ ਹੈ ਖਰਚਾ ਪਾਣੀ?
ਖਰਚਾ ਪਾਣੀ ਜੀ ਲੋਕਾਂ ਦਾ ਕਿਸੇ ਦਾ ਕੀ ਮੂੰਹ ਫੜ ਸਕਦੇ ਆ? ਪਤਾ ਕੋਈ ਕੀ ਕਹਦੇ ਮੂਹਰੋਂ। ਮੰਗਣਾ ਮਸੀਤੀ, ਸੌਣਾ ਖਾਲਾ ਜੀ ਦਾ ਵਾੜਾ ਨਹੀਂ। ਝੋਲੀ ਡੰਡਾ ਚੱਕ ਕੇ ਮੰਗਣਾ ਵੀ ਹਰੇਕ ਦੇ ਵੱਸ ਦੀ ਗੱਲ ਨਹੀਂ।
ਨਹੀਂ, ਲੋਕ ਕਿਵੇਂ ਕੀ ਕਹਿ ਜਾਂਦੇ ਨੇ, ਕਿਉਂ ਕਹਿ ਜਾਂਦੇ ਨੇ?
ਲੋਕ ਕਹਿੰਦੇ ਰਾਜੂ 20 ਰੁਪਏ ਦਈਏ। ਮੈਂ ਕਿਹਾ ਮੈਂ ਜਵਾਕ ਹਾਂ, ਮਿੱਠੀਆਂ ਗੋਲੀਆਂ ਖਾਊਂਗਾ?
ਮੈਂ ਕੁਲਫੀਆਂ ਲੈਣੀਆਂ ਨੇ।
ਦੇਣਾ 150 ਤਾਂ ਦਿਓ, 200 ਤਾਂ ਦਿਓ। ਕੋਈ ਬਾਹਰਲੀ ਪਾਰਟੀ ਆ ਜਾਓ ਤਾਂ ਮੈਨੂੰ 100, 200 ਉੱਧਰੋਂ ਦੇ ਦੂੰ, 200 ਉੱਧਰੋਂ ਦੇ ਦੂੰ। ਕੋਈ ਚੰਗਾ ਹੀ ਮਿੱਤਰ ਯਾਰ ਆ ਗਿਆ, ਚੰਗਾ ਪਸ਼ੂ ਦਵਾਤਾ, ਮਨ ਮੈਨੂੰ 500 ਵੀ ਦੇ ਜੀ। ਕਦੇ ਕਦੇ ਤਾਂ ਬਣ ਜੇ ਮੈਨੂੰ 2000, 2500। ਕਦੇ ਕਦੇ ਮਨ ਮੈਨੇ 1000, 2500 ਪੱਲੇ ਵੀ ਲਾ ਕੇ ਆ ਜਾ। 10 ਮਿੱਤਰ ਟੱਕਰ ਜਾਣ, ਮੰਡੀ ਚਾਹ ਪਾਣੀ ਪਿਆਉਣਾ ਪੈ ਜੇ।
ਮੰਡੀਆਂ ਰੋਜ਼ ਦੀਆਂ ਕਿਹੜਾ ਕਰਨੀਆਂ ਸੌਖੀਆਂ ਨੇ।
ਹਾਂਜੀ।
ਰੋਜ਼ ਬੱਸੀ ਚੜ੍ਹ ਕੇ ਬਠਿੰਡੇ, ਮਲੋਟ, ਗਿੱਦੜਬਾਹਾ ਜਾਣਾ, ਜਲੰਧਰ ਕਿਹੜਾ ਸੌਖਾ ਹੈ, ਕਿੱਥੇ ਸਰਸਾ ਲਾਣੀਆਂ, ਹਰੇਕ ਦੇ ਵੱਸ ਦੀ ਵਿੱਦਿਆ ਨਹੀਂ।
ਹੂੰ। ਹੂੰ। ਨਾ ਜੀ, ਨਾ ਨਾ ਨਾ।
ਰੋਜ਼ ਕਿੱਥੋਂ ਵਗ ਜੂਗਾ ਬੰਦਾ ਬੱਸੀ ਚੜ੍ਹ ਕੇ।
ਹੂੰ।
ਮੈਂ ਮੇਰਾ ਸੋਨੇ ਵਰਗਾ ਧਨ ਛੱਡੀ ਫਿਰਦਾ, ਮੈਂ ਤਾਂ ਸਾਧ ਬਣਿਆ ਫਿਰਦਾ, ਅੱਜ ਕਿਤੇ ਕੱਲ ਕਿਤੇ।
ਹੂੰ। ਹੂੰ।
ਮਨ ਮਨੇ ਰਾਤ ਦੇ ਕੋਈ ਕਹਿੰਦਾ ਹੁਰ ਐ ਕਰਕੇ ਲੰਘ ਜਾਂਦਾ ਡਰਾਈਵਰ, ਹੁਰ।
ਹੂੰ।
ਮੈਂ ਕਹਿੰਦਾ ਸਾਲੇ ਤੈਨੂੰ ਹੁਰ ਵੀ ਕਰਦੇ ਨੇ ਰਾਜੂ, ਮਖੌਲ ਵੀ ਕਰਦੇ ਨੇ ਡਰਾਈਵਰ।
ਹੂੰ। ਹੂੰ।
ਫੇਰ ਕਹਿੰਦੇ ਨੇ ਉਹ ਹੁਰ, ਗਾਹਾਂ ਨੂੰ ਜਾ ਕੇ ਇੱਕ ਫੇਰ ਕਹਿੰਦਾ, ਮੈਂ ਕਿਹਾ ਇਹ ਕੀ ਬਈ।
ਅੱਛਾ।
ਇੱਕ ਨੇ ਫੇਰ ਰੋਕ ਕੇ ਪੀ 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 ਜੇ ਕਰਕੇ ਕਹਿੰਦਾ ਹੁਰ।
ਹੂੰ। ਲਵੇ ਜਾ ਕੇ ਫਿਰ ਭਜਾਲੀ।
ਮਹਾ ਭੈਣ ਦਾ ਯਾਰ, ਮੈਂ ਭੱਜ ਲਾਂਦਾ, ਇਹ ਭੱਜ ਲਾਂਦੇ ਮੂਹਰੇ। ਉਹ ਮਹਾ ਬਾਈ ਇਹੀ ਜੀ ਤਾਂ ਗਧੇ ਖੇਤ ਬੜੇ ਗਧੇ ਨਾਲ ਨਹੀਂ ਕਰੀ ਜਾਈ ਜੀ, ਤੈਂ ਮੇਰੇ ਨਾਲ ਕਰੀ।
ਐਵੇਂ ਗੱਲ ਕਰਤੀ।
ਗਾਹਾਂ ਨੂੰ ਜਾ ਕੇ ਫੇਰ ਖੜਾ ਲਈ, ਕਹਿੰਦਾ ਬਾਈ ਆਜਾ ਰਾਜੂ ਚਾਹ ਪਿਆਵਾਂ।
ਹੂੰ।
ਉਹ ਮਹਾ ਹੁਣ ਇਹ ਚਾਹ ਕਿਹੜੇ ਘਰ ਦੀ?
ਹੂੰ।
ਕਹਿੰਦਾ ਬਈ ਤੈਨੂੰ ਹੈਰਾਨਗੀ ਦੀ, ਤੈਨੂੰ ਹੈਰਾਨ ਕਰਿਆ, ਤੈਨੂੰ ਚਾਹ ਪਿਆਉਣਾ।
ਹੂੰ। ਮਜ਼ਾਕ ਕਰਦੇ ਨੇ।
ਮਜ਼ਾਕ ਬਾਈ ਕਹਿੰਦਾ ਤੈਨੂੰ ਅਸੀਂ ਸਿਆਣ ਲਿਆ ਰਾਜੂ।
ਹੂੰ। ਹੂੰ।
ਮੈਨੇ ਫਿਰ ਬ੍ਰੇਕਾਂ ਮਾਰੀਆਂ ਵੀ ਵਿਚਾਰਾ ਉਹ ਤਿੰਨ ਵਾਰੀ ਉੱਡ ਲਿਆ।
ਪੰਜਾਬ ਹਰਿਆਣੇ ਦੇ ਪੂਰੇ ਲੋਕ ਜਾਣਦੇ ਨੇ ਹੁਣ ਤਾਂ ਤੁਹਾਨੂੰ।
ਚਲੋ ਤਾਂ ਮਹਾਰਾਜ ਦੀ ਕਿਰਪਾ ਹੈ ਜੀ, ਉਹ ਤਾਂ ਮਹਾਰਾਜ ਦੀ ਕਿਰਪਾ ਹੈ, ਪਤਾ ਨਹੀਂ ਕਿੱਥੋਂ ਕਿੱਥੇ ਕਰਾ ਦੇ ਬੰਦਾ ਪਰਮਾਤਮਾ ਹੈ।
ਹੂੰ। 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 ਨਹੀਂ, ਬਿਲਕੁਲ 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 ਬਿਲਕੁਲ। ਫਿਰ ਸੌਦੇ 'ਚ ਵੀ ਕਦੇ ਇੱਧਰ ਉੱਧਰ ਹੋ ਜਾਂਦਾ ਬੈਂਕ ਵਾਲਾ?
ਸੌਦੇ 'ਚ ਬੜਾ ਕੁਛ ਹੁੰਦਾ ਹੈ, ਹੈਂ।
ਔਖੇ ਬਹੁਤ ਨੇ, ਕਿਉਂਕਿ ਬਹੁਤ ਔਖਾ ਸੌ ਮੱਥਾ ਮਾਰਨਾ।
ਸੌਦੇ 'ਚ ਇਹ ਨਹੀਂ ਪਤਾ ਵੀ ਬਣਿਆ ਬਣਾਇਆ 20 ਮਿੰਟ ਮੇਰਾ ਕੇਸ ਬਣਿਆ ਬਣਾਇਆ 9 ਤੋਂ ਚਵਾਰਾ ਢਹਿ ਜੀ।
ਕਿਵੇਂ?
ਅਗਲਾ ਕਹਿੰਦਾ ਮੈਂ ਤਾਂ ਵੇਚਦਾ ਨਹੀਂ, ਅਗਲਾ ਕਹਿੰਦਾ ਮਹਿੰਗੀ ਆ, 500 ਪਿੱਛੇ ਮੈਂ ਲੈਂਦਾ ਨਹੀਂ।
ਹੂੰ।
ਮੇਰੀ ਪਕਾਈ ਦਾ ਮੁੱਲ ਤਾਂ ਕੋਈ ਦਿੰਦਾ ਹੀ ਨਹੀਂ।
ਹੂੰ।
ਇੱਕ 20 ਮਿੰਟ ਵੀਡੀਓ ਬਣ ਰਹੀ ਹੈ, 15 ਮਿੰਟ ਵੀਡੀਓ ਬਣਾਤੀ ਮੈਂ, ਪਿੱਛੋਂ ਆ ਕੇ ਅਗਲਾ ਉਖੜ ਗਿਆ, ਰਾਜੂ 500 ਹੋਰ ਨਾ ਪਾਈ, ਮੈਂ ਨਹੀਂ ਲੈਣੀ।
ਹੂੰ। ਹੂੰ। ਹੂੰ।
ਜਦ ਮੈਂ 28,000 ਲਾਤੀ, ਮੈਂ 28.5 ਲਾਤਾ, ਅਗਲਾ ਕਹਿੰਦਾ 28 ਦੀ ਲੈ ਦੇ। ਮੈਂ ਕਹਿੰਦਾ ਮਾੜਾ ਜਿਹਾ ਖੜ, ਜੇ ਆਪਾਂ 28 ਲਾਤਾ ਤੂੰ ਪਿੱਛੇ ਹਟ ਗਿਆ, ਕੋਈ 28.5 ਦੀ ਕਰਕੇ ਹੋਰ ਹੀ ਨਾ ਲੈ ਜੇ।
ਹੂੰ। ਹੂੰ।
ਸ਼ਿਕਾਰ ਕੁੱਟ ਕੇ ਪਿੱਠ ਤੇ ਆਪਣੇ ਗੈਲ ਵਪਾਰੀ ਖੜੇ ਹੁੰਦੇ ਨੇ।
ਹੂੰ।
ਪਕਾਈ ਤਾਂ ਮੈਂ ਕਰਕੇ ਰਹਿ ਗਿਆ, ਸ਼ਿਕਾਰ ਕੋਈ ਹੋਰ ਕੁੱਟ ਗਿਆ, ਨਾ ਤੇਰੇ ਪੱਲੇ ਨਾ ਮੇਰੇ ਪੱਲੇ ਕੁਛ।
ਹੂੰ। ਹੂੰ।
ਮੇਰੀ ਦਲਾਲੀ ਗਈ, ਤੇਰੀ ਬੱਕਰੀ ਗਈ, ਤੂੰ ਲੈ ਨਹੀਂ ਸਕਿਆ।
ਹੂੰ। ਹੂੰ।
ਤੂੰ ਖੜ ਕੰਜਰਾ, 500 ਮੈਂ ਪਾ ਦੇਣਾ।
ਹੂੰ।
ਮਨ ਮਨੇ ਇਹ ਨਹੀਂ ਪਤਾ 500 ਮੌਕੇ ਤੇ ਮੈਨੂੰ ਪਾ ਕੇ ਬੱਕਰੀ ਦਵਾਉਣੀ ਪੈ ਜੇ 28,500 ਦੀ।
ਹੂੰ। ਹੂੰ।
ਬੜਾ ਕੁਛ ਹੁੰਦਾ ਮੇਲਿਆਂ 'ਚ।
ਹੂੰ।
ਇਹ ਵਪਾਰ ਹੈ,
ਹਾਂ, ਵਪਾਰ ਹੈ ਬਿਲਕੁਲ।
ਇਹ ਵਪਾਰ ਹੈ, ਰਾਤ ਦੀਆਂ ਨਾਲਾਂ ਨੇ ਇਹ।
ਹੂੰ।
ਲੱਖਾਂ ਦਾ ਘਾਟਾ, ਲੱਖਾਂ ਦਾ ਵਾਧਾ ਵੀ ਹੋ ਸਕਦਾ।
ਵਾਧਾ ਵੀ ਹੋ ਸਕਦਾ ਬਿਲਕੁਲ।
ਜੈ ਲੱਖ ਦੇ ਜੂਗੀ, ਜੈ ਲੱਖ ਲੈ ਜੂਗੀ।
ਨਹੀਂ ਜੀ, ਬਿਲਕੁਲ।
ਇਹ ਵਪਾਰ ਲੈਣਾ ਸਰਦਾਰ ਜੀ, ਖਾਲੇ ਜੀ ਦਾ ਬਾੜਾ ਨਹੀਂ।
ਬਿਲਕੁਲ ਜੀ, ਬਿਲਕੁਲ। ਹਾਂ।
ਇਹਦੇ 'ਚ ਕਰੋੜਾਂ ਦਾ ਬਿਜ਼ਨਸ 'ਚ ਘਾਟਾ ਵੀ ਹੈ, ਵਾਧਾ ਵੀ ਹੈ, ਠੀਕ ਹੈ ਨਾ।
ਵਾਧਾ ਵੀ ਹੈ। ਹੂੰ।
ਸਾਡਾ ਛੋਟਾ ਵਪਾਰ ਹੈ ਬੱਕਰੀਆਂ ਦਾ, ਮਾਜਨੇ ਮੁਤਾਬਕ ਜਿੰਨਾ ਕੁ।
ਹੂੰ।
ਬਹੁਤੇ ਸ਼ਾਹੂਕਾਰਾਂ ਦੇ ਜ਼ਮੀਨਾਂ ਦੇ ਵਪਾਰ ਨੇ, ਕੋਈ ਪਲਾਟ ਖਰੀਦਦਾ, ਕੋਈ ਕਿੱਲੇ ਖਰੀਦਦਾ।
ਹੂੰ। ਹੂੰ।
ਜਿਹਾ ਜਿਹਾ ਵਿਹਾਰ ਹੈ ਉਹੋ ਜਿਹਾ ਕੰਮ ਹੈ, ਜਿਹਾ ਜਿਹਾ ਅਗਲੇ ਦਾ ਮਾਦਾ ਹੈ ਉਹੋ ਜਿਹਾ ਹਾਜ਼ਮਾ ਹੈ।
ਹਾਂ। ਹੂੰ।
ਸਾਡੇ ਹਾਜ਼ਮੇ ਛੋਟੇ ਨੇ, ਸਾਡੇ ਕਾਰੋਬਾਰ ਛੋਟੇ ਨੇ।
ਹੂੰ।
ਇੱਕ ਬੱਕਰੀ ਦੁੱਧ ਕਿੰਨਾ ਕੁ ਦਿੰਦੀ ਆ?
ਦੁੱਧ ਬੱਕਰੀ ਪੂਰੀ ਸੇਵਾ ਨਾਲ ਦੇ ਦੂਗੀ ਜੀ 5 ਕਿਲੋ ਦੋਏ ਡੰਗ ਦਾ।
2.5-2.5 ਕਿਲੋ।
ਹਾਂ।
ਅੱਛਾ, ਤੇ ਫਿਰ ਉਹਨੂੰ ਘਰੇ ਹੀ ਵਰਤਿਆ ਜਾਂਦਾ ਹੈ ਜਾਂ ਮਤਲਬ ਕਿ ਵੇਚ ਵੂਚ ਦਿੰਦੇ ਕਿਤੇ?
ਜੀ ਕਰਸਾ ਦੇ ਮਹੀਨੇ ਜਾਂ ਸਾਡੀਆਂ ਸਾਰੀਆਂ ਬੱਕਰੀਆਂ ਦੁੱਧ ਵੱਧ ਦਿੰਦੀਆਂ ਨੇ, ਸੂਈਆਂ ਹੋਈਆਂ ਵੀ।
ਹੂੰ ਹੂੰ
ਹੁਣ ਤਾਂ ਗੱਭਣਾਂ ਹੋ ਗਈਆਂ, ਸੂਣ ਵਾਲੀਆਂ ਨੇ, ਚਾਹ ਪਾਣੀ ਜੋਗਾ ਹੀ ਹੁੰਦਾ ਹੈ।
ਹੂੰ ਹੂੰ।
ਉਦੋਂ ਫਿਰ ਅਸੀਂ ਜਿਹੜਾ ਪੀਤਾ ਜਾਂਦਾ ਪੀ ਲੈਂਦੇ ਹਾਂ, ਬਾਕੀ ਅਸੀਂ ਡੇਅਰੀ 'ਚ ਪਾ ਦੇਣੇ ਡਰਮ ਭਰ ਕੇ।
ਅੱਛਾ।
30 ਰੁਪਏ ਲੀਟਰ ਫੈਂਟ ਦੇ ਹਿਸਾਬ ਤੇ,
ਹੂੰ। ਇਹ ਵੀ ਇਹਦੇ ਫੈਟ ਤੇ ਜਾਂਦਾ ਹੈ।
ਫੈਂਟ ਤੇ ਜੀ।
ਫਿਰ ਇੰਨਾ ਕੀਮਤੀ ਸੈੱਲ ਪੂਰੇ ਕਰਦਾ, ਕੀਮਤ ਇੰਨੀ ਘੱਟ ਇਹਦੀ 30 ਰੁਪਏ।
ਕੀਮਤ ਤਾਂ ਫਿਰ ਇਹ ਗੱਲ ਹੋਰ ਹੈ, ਅੰਨੀ ਪੀਂਦੀ ਹੈ, ਕੁੱਤੇ ਖਾਂਦੇ ਨੇ।
ਹੂੰ
ਸਾਡਾ ਕੋਈ ਸਲੂਕ ਸੋਥਾ ਨਹੀਂ ਹੈ, ਸਾਡੀ ਕੋਈ ਮੈਜੋਰਟੀ ਨਹੀਂ ਪਾਲੀਆਂ ਦੀ, ਸਾਡੇ ਗਰੁੱਪ ਨਹੀਂ ਬਣੇ ਹੋਏ, ਸਾਨੂੰ ਕੌਣ ਪੁੱਛਦਾ ਗੌਰਮੈਂਟ 'ਚ?
ਹੂੰ ਹੂੰ। ਹੁਣ ਤਾਂ ਤੁਹਾਡੇ ਗਰੁੱਪ, ਹੁਣ ਤੁਸੀਂ ਸੁੱਖ ਨਾਲ ਮੰਡੀਆਂ ਲਾਉਂਦੇ ਹੋ ਹਰੇਕ ਥਾਂ ਤੇ ਤੁਹਾਡਾ ਇੱਕ।
ਮੰਡੀਆਂ ਲਾਉਂਦੇ ਆ, ਕੋਈ ਸੁਣਦਾ ਤਾਂ ਨਹੀਂ।
ਹੂੰ
ਗਰੁੱਪ ਅੱਧਿਆਂ ਕਨੇ ਬਣਾ ਲਏ, ਫਾਰਮ ਪਾ ਲਏ, ਕਿਸੇ ਨੇ ਗਰੁੱਪ ਬਣਾ ਕੇ ਬੱਕਰਾ ਵੇਚ ਲਿਆ, ਕਿਸੇ ਨੇ ਬੱਕਰੀ ਵੇਚ ਲਈ।
ਹੂੰ ਹੂੰ
ਮੇਰੀ ਐ ਬਲੱਡ ਲਾਈਨ ਦੀ ਬੱਕਰੀ ਹੈ ਜੀ, ਮੇਰੀ ਆਹ ਬਲੱਡ ਲਾਈਨ ਦੀ ਬੱਕਰੀ ਹੈ ਜੀ।
ਹੂੰ
ਜਿਹੜੇ ਅਸੀਂ ਪੁਰਾਣੇ ਛੇੜੂ ਤੇ ਅਸੀਂ ਤਾਂ ਬਣ ਗਏ ਜਮਾ ਪਿਓਰ ਫੁੱਦੂ, ਜਿਹੜੇ ਨਵੇਂ ਤੇ ਉਹ ਅਸਲੀ ਬਣ ਗਏ ਬੁੱਧੂ, ਉਹ ਸਾਡੇ ਉਸਤਾਦ ਬਣ ਗਏ।
ਹੂੰ ਹੂੰ। ਕਿਉਂ, ਉਹ ਕਿਵੇਂ ਬਣ ਗਈ?
ਸਾਡੇ ਨੂੰ ਉਸਤਾਦ ਕਹਾਉਂਦੇ ਨੇ ਹੁਣ।
ਹੂੰ
ਜਿਹੜੇ ਦੇਸੀ ਨੁਕਤੇ ਸਾਨੂੰ ਆਉਂਦੇ ਨੇ, ਹਰੇਕ ਨੂੰ ਤਾਂ ਆਉਂਦੇ ਨਹੀਂ।
ਹੂੰ
ਹੁਣ ਬਹੁਤੇ ਤਾਂ ਕਹਿੰਦੇ ਨੇ ਅਸੀਂ ਸਿਖਲਾਈ ਦਿੰਦੇ ਹਾਂ, ਸਿਖਲਾਈ ਦਿੰਦੇ ਹਾਂ 3 ਦਿਨਾਂ ਦੀ।
ਹੂੰ
ਮੈਂ ਪੁੱਛਦਾ ਡਾਕਟਰਾਂ ਨੂੰ ਵੀ ਪੁੱਛਦਾ, ਜੇ ਗੁੱਸਾ ਕਰਨ ਮੇਰੇ ਤੇ, ਜਿਹੜੇ ਸਿਖਲਾਈ ਦਿੰਦੇ ਵੀ ਨੇ, ਵੀ 3 ਦਿਨਾਂ 'ਚ ਟ੍ਰੇਨਿੰਗ ਕਿੰਨੀ ਕੁ ਆਜੂ ਅਗਲੇ ਨੂੰ?
ਹੂੰ ਹੂੰ ਹੂੰ।
ਉਹ ਬੱਚਾ ਪੜ੍ਹ ਲਿਖ ਕੇ 12 ਪਾਸ ਕਰਦਾ, 12 ਸਾਲ ਖੋਟੇ ਕਰਦਾ,
12 ਸਾਲ, ਬਿਲਕੁਲ। 6 ਸਾਲ ਦਾ ਪੜਨ ਜਾਂਦਾ ਉਹ, 18 ਸਾਲ।
6 ਸਾਲ ਦਾ ਪੜ੍ਹਨ ਜਾਂਦਾ, 18 ਸਾਲ 'ਚ ਪਾਸ ਹੋਊਗਾ, ਤਾਂ ਵੀ ਉਹਨੂੰ ਗੁਰ ਗਿਆਨ ਮਸਾਂ ਮਿਲੂ ਜੇ ਪਾਸ ਹੋ ਜੇ।
ਹੂੰ ਹੂੰ
ਅਸੀਂ ਕਹਿੰਦੇ ਅਸੀਂ 3 ਦਿਨਾਂ 'ਚ ਟ੍ਰੇਨਿੰਗ ਦੇ ਕੇ ਬਈ ਇਹ ਪੱਕਾ ਚੇਲਾ ਬਣਾਤਾ, ਬੱਕਰੀਆਂ ਦਾ ਕਾਰੀਗਰ ਬਣਾਤਾ।
ਹੂੰ
ਬੱਕਰੀਆਂ ਦਾ ਕਾਰੀਗਰ ਨਹੀਂ ਬਣਦਾ 3 ਦਿਨਾਂ 'ਚ।
ਹੂੰ
ਠੀਕ ਹੈ, ਤੁਸੀਂ ਟ੍ਰੇਨਿੰਗ ਦਿੰਦੇ ਹੋ, ਦਿਓ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ
ਮੈਨੂੰ ਰਾਜੂ ਨੂੰ ਟ੍ਰੇਨਿੰਗ ਦਿਓ, ਕਿਹੜਾ ਦਿੰਦਾ ਹੈ?
ਹੂੰ
ਮੈਂ ਕਹਿੰਦੇ ਕਹੂੰਦੇ ਡਾਕਟਰਾਂ ਨੂੰ ਵੀ ਕਹਿਣਾ ਵੀ ਮੈਨੂੰ ਦਿਓ ਟ੍ਰੇਨਿੰਗ।
ਹੂੰ ਹੂੰ
ਟ੍ਰੇਨਿੰਗ ਅਸਲ ਵਿੱਚ ਘੱਟ ਤੋਂ ਘੱਟ 10 ਦਿਨਾਂ ਦੀ ਦਿਆ ਕਰੋ, ਜੇ ਕੁਛ ਕਿਸੇ ਨੂੰ ਗੁਰ ਗਿਆਨ ਆਵੇ।
ਹੂੰ ਹੂੰ।
10 ਦਿਨਾਂ ਦੀ ਟ੍ਰੇਨਿੰਗ ਤਾਂ ਦਿਓ, ਅਗਲੇ ਤੋਂ ਚਾਹੇ 10,000 ਟ੍ਰੇਨਿੰਗ ਦਾ ਲੈ ਲਓ, ਕੋਈ ਦੁੱਖ ਨਹੀਂ।
ਦਿਓ, ਬਿਲਕੁਲ। ਹੂੰ। ਬਿਲਕੁਲ। ਅੱਛਾ, ਤੁਹਾਡਾ ਕੋਈ ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਦੇ ਹਾਂ, ਸੌਦਾ ਤਾਂ ਇੱਧਰ ਉੱਧਰ ਹੋ ਜਾਂਦਾ, ਕਿਤੇ ਕਿਸੇ ਨਾਲ ਕੋਈ ਝਗੜਾ ਝੁਗੜਾ ਤਾਂ ਨਹੀਂ ਹੁੰਦਾ? ਇਹ ਵੀ ਹੋ ਜਾਂਦਾ।
ਬੜਾ ਕੁਛ ਜੱਫਮ ਜੱਫੀ, ਮਾਵੀਂ ਧੀਏ ਲੜਾਈਆਂ, ਕੀ ਖੱਟ ਲਿਆ ਸੀ ਨੀ ਦਲਾਲੀਆਂ ਚੋਂ?
ਹੂੰ ਹੂੰ
ਕੋਈ ਫਾਇਦਾ ਨਹੀਂ। ਉਹ ਕਿਹਾ ਨਹੀਂ ਮਹਾਰਾਜ ਨੇ, ਗੁਰੂ ਮਹਾਰਾਜ ਨੇ ਕਿਹਾ ਨਹੀਂ, ਕਹਿੰਦਾ ਝੂਠੇ ਦਲਾਲਾ ਤੇਰੇ ਹੱਥ ਪੈਰ ਕੱਟੇ ਜਾਣਗੇ।
ਹੂੰ
ਅਸੀਂ ਆ ਜਿਹੜੇ ਝੂਠੇ ਦਲਾਲ ਆ, ਜਿੰਨੇ ਅਸੀਂ ਦਲਾਲ ਆ, ਵਿੱਚੇ ਮੈਂ ਆ ਗਿਆ, ਅਸੀਂ ਝੂਠੇ ਆ।
ਹੂੰ ਹੂੰ। ਕਿਵੇਂ?
ਸਾਤੋਂ ਝੂਠ ਜ਼ਬਾਨ ਬੋਲਿਆ ਜਾਂਦਾ ਹੈ।
ਇਹਦੇ 'ਚ ਤਾਂ ਫਿਰ ਹੈ ਹੀ।
ਸਾਤੋਂ ਬੋਲਿਆ ਜਾਂਦਾ, ਮੱਲੋ ਮੱਲੀ ਬੋਲਿਆ ਜਾਂਦਾ।
ਹੂੰ।
ਸਾਨੂੰ ਕਿਉਂ? ਸਾਨੂੰ 2 ਰੁਪਈਆਂ ਦਾ ਲਾਲਚ ਹੈ।
ਹੂੰ।
ਮੈਂ ਤਾਂ ਜੀ ਫਿਰ ਰਾਤਾਂ ਕਿਤੇ ਹੀ ਲੜਦਾ ਬਾਹਰੇ, ਉਹ ਮੰਡੀ ਤੋਂ ਉਹ ਮੰਡੀ ਤੇ, ਉਹ ਮੰਡੀ ਤੋਂ ਉਹ ਮੰਡੀ ਤੇ।
ਹੂੰ। ਹੂੰ।
ਫਿਰ ਤਾਂ ਮੈਂ ਉਰੇ ਜਾਂ ਲਵੇ ਜਾ ਜਾਣਾ, ਫਿਰ ਪਿੰਡ ਆਉਣਾ।
ਅੱਛਾ।
ਹਾਂ।
ਜੇਬ ਭਰ ਕੇ ਲਿਆਉਂਦੇ ਹੋ?
ਜੇਬ ਤਾਂ ਕੌਣ ਭਰ ਦਿੰਦਾ ਜੀ, ਐਡੀ ਦੁਨੀਆ ਸਿਆਣੀ ਹੋ ਗਈ।
ਹੂੰ।
ਜੇਬ ਜੂਬ ਤਾਂ ਨਹੀਂ ਹੁਣ ਭਰਨ ਦਿੰਦਾ। 1000 1500 ਦੀ ਮੈਂ ਗੱਲ ਨਹੀਂ ਕਹਿੰਦਾ।
ਹੂੰ।
ਕੱਲ 100 ਲਈ ਗਿਆ ਤੀ, 1000 ਰੁਪਈਆ ਬਣੇ।
ਹੂੰ।
200 ਕਿਰਾਇਆ ਲੱਗ ਗਿਆ, 100 ਦੀ ਚਾਹ ਪੀ ਗਿਆ, 300 ਗਿਆ, 700 ਦਿਹਾੜੀ ਬਣੀ ਹੈ।
ਹੂੰ।
ਉਹੀ ਜੇਬ 'ਚ ਪਿਆ, ਤੈਨੂੰ ਦਿਖਿਆ ਵਾ ਨਾ ਦਿਖਿਆ ਇਹ ਦਿੰਨਾ।
ਨਾ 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 ਨਾ, ਹੁਣ ਤੁਸੀਂ ਝੂਠ ਥੋੜੀ ਬੋਲੋਗੇ।
ਆ ਦੇਖ, ਇਹ ਆ ਦੇਖ ਬਾਈ,
ਉਹ ਤਾਂ ਜਿਵੇਂ ਤੁਸੀਂ ਕਿਹਾ ਨਾ, ਝੂਠ ਤਾਂ ਤੁਸੀਂ ਸੌਦਾ ਕਰਾਉਣ ਵੇਲੇ ਬੋਲਦੇ ਨੇ, ਹੁਣ ਥੋੜੀ ਬੋਲੋਗੇ।
ਆ ਤੀ 700 ਰੁਪਈਆ ਜੀ, ਲੈ ਦੇਖ ਸਕਦੇ ਹੋ।
ਨਾ ਨਾ, ਠੀਕ ਹੈ। ਨਾ ਨਾ, ਠੀਕ ਹੈ, ਠੀਕ ਹੈ।
ਅਗਲਾ ਕਹਿੰਦਾ ਰਾਜੂ ਝੂਠ ਬੋਲਦਾ ਹੈ।
ਹੂੰ। ਇਹ ਰਾਜੂ ਦਾ ਨਾਂ ਏਡਾ ਵੱਡਾ ਹੈ।
ਹਾਂ।
ਰਾਜੂ ਦਿੜਬੇ ਵਾਲਾ, ਬੱਕਰੀਆਂ ਵਾਲਾ, ਬੱਕਰੀ ਫਾਰਮ ਵਾਲਾ।
ਹਾਂ।
ਤੇ ਫਿਰ ਬਣਦਾ 700 ਹੀ ਹੈ।
ਉਹ 700 ਵੀ ਬਹੁਤ ਹੈ ਜੇ ਦੇਈ ਜਾਣ ਲੋਕ।
ਇਹ ਵੀ ਮੁੱਕਰ ਜਾਂਦੇ ਨੇ।
ਇਹ ਵੀ ਮੁੱਕਰ ਜਾਂਦੇ ਨੇ, ਕੋਈ ਪਤਾ ਨਹੀਂ ਸੌਦਾ ਕਰਾ ਕੇ ਹੀ ਮੁੱਕਰ ਜਾਣਾ।
ਹੂੰ।
ਵਿੱਚ ਵੀਡੀਓ ਚੱਲਦੀ ਜਾ ਕੇ ਇਹੋ ਜਿਹਾ ਫਾਲ ਠੋਕਣਗੇ, ਕਹਿਣਗੇ ਰਾਜੂ ਤਾਂ ਠੱਗੀ ਮਰਵਾਉਂਦਾ ਹੈ।
ਹੂੰ।
ਇਹੋ ਜਿਹੇ ਵੀ ਇਨਸਾਨ ਨੇ।
ਹੂੰ।
ਮੈਂ ਤਾਂ ਵੀ ਨਹੀਂ ਲੜਦਾ, ਲੜਨ ਨੂੰ ਮੈਥੋਂ ਤਕੜੇ ਨੇ ਬਾਹਲੇ, ਮੈਂ ਕੀ ਕੁੱਟ ਨਹੀਂ ਸਕਦਾ।
ਹੂੰ। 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 ਪਰ ਲੜਨਾ ਨਹੀਂ।
ਜੇ ਉਹ ਅਗਲਾ ਚਾਰ ਮਾਰੂ, ਮੈਂ ਇੱਕ ਮਾਰ ਸਕਦਾ।
ਹੂੰ।
ਪਰ ਅਸੀਂ ਰੋਜ਼ ਫਿਰਨਾ ਹੈ ਮੰਡੀਆਂ 'ਚ, ਅਸੀਂ ਸਰਦਾਰ ਜੀ ਲੜਨਾ ਨਹੀਂ ਕਿਸੇ ਨਾਲ।
ਹੂੰ।
ਅਸੀਂ ਨੇ ਕਾਰੋਬਾਰ ਅੱਗੇ ਵਧਾਉਣਾ ਹੈ।
ਹੂੰ।
ਠੀਕ ਹੈ ਗੱਲ?
ਹੂੰ। ਹੂੰ।
ਅਸੀਂ ਲੰਬਾ ਕੰਮ ਕਰਨਾ ਹੈ।
ਹੂੰ।
ਤਾਂ ਹੀ ਮੈਂ ਕਹਿਣਾ ਵੀ ਫਾਰਮ ਵਾਲਿਆਂ ਨੂੰ, ਬਾਈਆਂ ਨੂੰ ਤੇ ਜਿਹੜੇ ਟ੍ਰੇਨਿੰਗ ਦਿੰਦੇ ਨੇ ਵੀ 10 ਦਿਨਾਂ ਦੀ ਟ੍ਰੇਨਿੰਗ ਜ਼ਰੂਰ ਦਿਆ ਕਰੋ।
ਹੂੰ।
ਕੋਈ ਗੱਲ ਨਹੀਂ, ਆਪਾਂ ਕੰਮ ਵਧਾਉਣਾ, 10 ਦਿਨਾਂ ਦੀ ਤਾਂ ਟ੍ਰੇਨਿੰਗ ਜ਼ਰੂਰ ਦਿਓ।
ਹੂੰ।
10 ਦਿਨਾਂ 'ਚ ਮੇਰੇ ਵਰਗਾ ਬੌਲਾ ਗੂੰਗਾ ਸਾਰਾ ਕੁਝ ਸਿੱਖ ਜੂ।
ਹੂੰ।
3 ਦਿਨਾਂ 'ਚ ਤਾਂ ਸਾਨੂੰ ਗੁਰਗਿਆਨ ਹੀ ਨਹੀਂ ਆਉਣਾ ਵੀ ਕਿਹੜੇ ਰਸਤੇ ਜਾਣਾ ਹੈ।
ਹੂੰ।
3 ਦਿਨਾਂ 'ਚ ਤਾਂ ਜਵਾਕ ਨੂੰ ਨਲੀ ਪੂੰਝਣ ਦਾ ਪਤਾ ਨਹੀਂ ਲੱਗਦਾ, ਨਾਲਾ ਬੰਨਣ ਦਾ ਪਤਾ ਨਹੀਂ ਲੱਗਦਾ।
ਹੂੰ। ਹੂੰ।
ਇਹ ਵੀ ਦੱਸੋ ਤੁਸੀਂ।
ਹੂੰ।
3 ਦਿਨਾਂ ਦੀ ਟ੍ਰੇਨਿੰਗ ਦਿੰਦੇ ਆ ਜੀ, 3 ਦਿਨਾਂ ਦੀ ਕਿਹੜੀ ਟ੍ਰੇਨਿੰਗ ਹੈ?
ਹੂੰ। ਹੂੰ।
ਸਾਡੀ ਯੂਨੀਵਰਸਿਟੀ ਵਾਲਿਆਂ ਨੂੰ ਕਹਿਣਾ ਮੈਂ ਵੀ ਤੁਸੀਂ ਸਾਨੂੰ 10 ਦਿਨਾਂ ਦੀ ਟ੍ਰੇਨਿੰਗ ਦਿਆ ਕਰੋ, ਸਾਰਾ ਕੁਝ ਪਾਸ ਕਰਕੇ ਫਿਰ ਸਾਡਾ ਲੋਨ ਕਰਿਆ ਕਰੋ, ਸਰਟੀਫਿਕੇਟ ਬਣਾ ਕੇ ਦਿਆ ਕਰੋ।
ਹੂੰ। ਹੂੰ। ਤੈਂ ਕਰਾਏ ਲੋਨ ਲੂਨ ਪਹਿਲਾਂ?
ਮੈਂ ਕੁਝ ਨਹੀਂ ਕਰਾਇਆ, ਪਹਿਲਾਂ ਕਰਾਇਆ ਹੈ।
ਅੱਛਾ, ਹੁਣ ਤੁਹਾਡਾ ਇਹੀ ਚੱਲਦਾ ਫਿਰ ਸਿੱਧਾ।
ਮੈਂਨੇ ਕਰਾਇਆ ਮੇਰਾ ਲੋਨ, ਕਈ ਸਾਲ ਹੋ ਗਏ।
ਹੂੰ।
ਸਿੰਧ ਬੈਂਕ ਚੋਂ ਕੇਜੀ ਗੋਲ ਡਾਕਟਰ ਸਾਹਿਬ ਸੀ ਸਾਡੇ ਹਸਪਤਾਲ 'ਚ, ਹੁਣ ਵੀ ਉਹਨਾਂ ਦੀ ਡਿਊਟੀ ਇੱਥੇ ਹੀ ਹੈ।
ਹੂੰ। ਹੂੰ।
ਬਹੁਤ ਸਿਆਣੇ ਡਾਕਟਰ ਨੇ, ਸਮਝਦਾਰ ਨੇ, ਹੁਣ ਹੋਰ ਰਿਟਾਇਰਮੈਂਟ ਨੇ।
ਹੂੰ। ਹੂੰ।
ਉਰੇ ਉਹਨਾਂ ਦੀ ਦੁਕਾਨ ਖੋਲ੍ਹੀ ਹੋਈ ਹੈ ਡੰਗਰਾਂ ਦੀ ਦਵਾਈਆਂ ਦੇਣ ਦੀ, ਤੇ ਕੇਸ ਕੂਸ ਕਰਦੇ ਨੇ ਚੰਗੇ।
ਹੂੰ। ਹੂੰ।
ਉਹਨਾਂ ਨੇ ਮੇਰਾ ਲੋਨ ਕਰਾਇਆ ਸੀ 2,25,000 ਦਾ, 85,000 ਸਬਸਿਡੀ ਆਈ ਸੀ ਮੈਨੂੰ।
ਹੂੰ। ਹੂੰ।
5 ਸਾਲ ਦੀ ਮਾਫੀ ਮੋੜਨਾ ਸੀ 5 ਸਾਲ 'ਚ, ਮੈਂ ਤਾਂ 3 ਸਾਲ 'ਚ ਮੋੜਤਾ ਸੀ।
ਹੂੰ। ਹੂੰ।
ਉਹ ਕਾਪੀਆਂ ਮੇਰੇ ਲਈ ਪਈਆਂ ਨੇ, ਮੈਂ ਤਾਂ ਮੁੜ ਕੇ ਕਰਾਇਆ ਨਹੀਂ, ਮੇਰੇ ਤਾਂ ਜ਼ੀਰੋ ਹੋ ਗਿਆ ਸੀ।
ਹੂੰ। ਅੱਛਾ, ਤੁਹਾਡਾ ਇੱਕ ਆਪਣੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ ਦਿੜਬਾ, ਉਹਨਾਂ ਨਾਲ ਬਹੁਤ ਆੜੀ ਸੀ ਤੁਹਾਡੀ, ਹੈ ਨਾ?
ਉਹ ਤਾਂ ਜੀ ਸਾਡੇ ਨਾਲ ਪ੍ਰੇਮ ਪਹਿਲੇ ਦਿਨ ਹੀ ਸੀ।
ਹੂੰ। ਕਿਉਂਕਿ ਤੁਹਾਡੇ ਕੋਲੇ ਆਪਣੀ ਪਹਿਲਾਂ ਗੱਲ ਹੋਈ ਸੀ, ਮਤਲਬ ਕਿ ਖੁਦ ਵੀ ਉਹਨਾਂ ਦੀ ਇੱਛਾ ਸੀ ਵੀ ਆਪਾਂ ਯਾਰ ਬੱਕਰੀਆਂ ਰੱਖੀਏ।
ਮੇਰੇ ਲਵੇ ਸਪੈਸ਼ਲ ਉਹ ਬੰਦਾ ਤੁੰਗ ਵਾਲੀ ਮੰਡੀ ਜਾ ਕੇ ਆਇਆ, ਉਹ ਲੋਕਾਂ ਬਾਰੇ ਸੋਚਿਆ, ਉਹਨੇ ਬਣਾਇਆ ਕੁਛ ਨਹੀਂ।
ਹੂੰ। ਬਣਾਇਆ ਕੁਛ ਨਹੀਂ, ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਅੱਛਾ, ਇੱਕ ਆਪਾਂ ਜੇ ਇਹ ਦੇਖਿਆ ਜਾਂਦਾ ਹੈ ਨਾ, ਬਹੁਤ ਲੋਕ ਨੇ, ਬਹੁਤਾ ਬੰਦਿਆਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਹੈ, ਨਵੇਂ ਮੁੰਡੇ ਨੇ ਜਿਹੜੇ।
ਹਾਂ।
ਕੁਛ ਤਾਂ ਚਲੋ ਬਾਹਰ ਭੱਜਣ ਵਾਲੇ, ਉਹ ਤਾਂ ਆਪੋ ਆਪਦੀ ਇੱਛਾ ਹੈ ਨਾ, ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਇੱਥੇ ਰਹਿਣਾ, ਉਹਦੇ ਬਾਰੇ ਨਹੀਂ ਆਪਾਂ ਗੱਲ ਕਰਦੇ। ਬਹੁਤ ਮੈਂ ਵੀ ਦੇਖਿਆ ਨਵੇਂ ਮੁੰਡੇ ਨੇ ਜਿਹੜੇ, ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਜਾਂ ਆਪਣੇ ਉਹਦੇ ਲੋਕਾਂ ਵੀ ਲੋਕ ਕੀ ਕਹਿਣਗੇ ਉਹ ਤੋਂ ਹਟ ਕੇ ਆਪਦੇ ਖੇਤ ਦੇ ਵਿੱਚ ਆਪ ਹੀ ਬੱਕਰੀਆਂ ਰੱਖ ਲਈਆਂ ਨਾ।
ਹਾਂਜੀ, ਫਾਰਮ ਪਾ ਲਏ, ਬਹੁਤ ਵਧੀਆ ਫਾਰਮ ਪਾ ਲਏ, ਫਾਰਮ ਵਧੀਆ ਪਾ ਲਏ ਉਹਨਾਂ ਨੇ।
ਫਾਰਮ ਪਾ ਲਿਆ। ਹੂੰ। ਤੁਸੀਂ ਕਿੰਨਾ ਕਿਤੇ ਪਵਾਤੇ, ਤੁਹਾਡੇ ਤੋਂ ਰਾਏ ਲੈ ਕੇ ਕਿੰਨਾ ਕਿਤੇ ਕਰਾਏ?
ਮੈਨੇ ਤਾਂ ਕਈਆਂ ਨੇ ਪਾ ਲਏ ਜੀ, ਮੇਥੋਂ ਰਾਏ ਲੈ ਲੈ ਕੇ।
ਹੂੰ। ਹੂੰ।
ਇੱਕ ਆ ਗੁਰਜੀਤ ਆ ਮੁੰਡਾ ਦਗਾਲੀਆ, ਉਹਨੇ ਮੇਥੋਂ ਮੇਮਨੇ ਲਏ, ਬੱਕਰੀਆਂ ਲਈਆਂ, ਵਿਚਾਰੇ ਨੇ ਵਧੀਆ ਫਾਰਮ ਪਾ ਲਿਆ, ਅੱਜ ਸਿਰੇ ਦਾ ਕੰਮ ਹੈ ਮੁੰਡੇ ਦਾ।
ਹੂੰ। ਹੂੰ। ਵਧੀਆ ਕਾਰੋਬਾਰ ਹੈ।
ਹਾਂ,
ਕਿੰਨੇ ਕੁ ਦੀ ਵਿਕ ਜਾਂਦੀ ਹੈ ਇੱਕ, ਆਪਾਂ ਕਹਿ ਲਈਏ ਪੱਠ ਕਹਿ ਲਈਏ ਜਾਂ ਬੱਕਰੀ?
ਬੱਕਰੀ ਤਾਂ ਚੰਗੀ 30-35 ਹਜ਼ਾਰ ਦੀ, 50 ਦੀ ਵਿਕਦੀ ਹੈ।
ਹੂੰ।
ਜੇ ਚੰਗੀ ਤੋਂ ਚੰਗੀ 42-43 ਇੰਚ ਦੀ ਬੱਕਰੀ ਲੈਣੀ ਹੈ ਤਾਂ ਲੱਖਾਂ ਦੇ ਹਿਸਾਬ ਨਾਲ ਹੈ।
ਹੂੰ।
ਹੁਣ ਬੱਕਰੇ 2.5-2.5, 3-3 ਲੱਖ ਦੇ ਵੀ ਪਏ ਆ ਜੀ, 4-4, 5-5 ਲੱਖ ਦੇ ਵੀ ਵਿਕਦੇ ਆ।
ਹੂੰ।
ਹੁਣ ਐਂ ਤਾਂ ਦੇਖਿਆ ਜਾਵੇ ਜੀ, ਆਪਣੀ ਬਲਵਿੰਦਰ ਮਾਨ ਜੀ ਨੇ ਮੰਡੀ ਹੈ ਆਪਣੀ ਤੁੰਗੀ ਲਾਉਂਦਾ ਹੈ।
ਹੂੰ।
ਉਸ ਬੰਦੇ ਨੇ ਲੱਖਾਂ ਕਰੋੜਾਂ ਅਰਬਾਂ ਬੰਦਾ ਕੰਮ ਤੇ ਲਾਤਾ।
ਹੂੰ।
ਉਸ ਬੰਦੇ ਦੀ ਮੈਂ ਦੇਣ ਦੇ ਨਹੀਂ ਸਕਦਾ।
ਹੂੰ।
ਉਸ ਬੰਦੇ ਨੇ ਇੰਨਾ ਟ੍ਰੇਨਿੰਗ ਵੀ ਉਹ ਸਾਰਿਆਂ ਨੂੰ ਵਧੀਆ ਦਿੰਦਾ ਹੈ, ਬਹੁਤ ਵਧੀਆ ਟ੍ਰੇਨਿੰਗ ਦਿੰਦਾ ਬੰਦੇ ਨੂੰ ਡਾਕਟਰੀ ਲਾਈਨ 'ਚ, ਬੱਕਰੀ ਪਾਲਣ ਧੰਦੇ 'ਚ।
ਹੂੰ। ਹੂੰ। ਹੂੰ।
ਉਹਨੂੰ ਕਿਵੇਂ ਮਾੜਾ ਕਹਿ ਦਈਏ।
ਹੂੰ।
ਗੁਰਪ੍ਰੀਤ ਫੂਲੇ ਵਾਲਾ ਡਾਕਟਰ ਹੈ, ਬਹੁਤ ਬੰਦਾ ਇਨਸਾਨ ਵਧੀਆ ਹੈ ਬੱਕਰੀ ਪਾਲਣ ਧੰਦੇ ਦੇ ਵਿੱਚ, ਜੋ ਕਿ ਉਹਨਾਂ ਦਾ ਗਰੁੱਪ ਹੈ, ਉਹਨਾਂ ਦਾ ਗਰੁੱਪ ਬਹੁਤ ਵਧੀਆ ਗਰੁੱਪ ਹੈ।
ਹੂੰ। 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 ਹੂੰ।
ਗੁਰਪ੍ਰੀਤ ਡਾਕਟਰ ਦਾ ਗਰੁੱਪ ਹੈ ਜੋ ਮਸਤਾਕ ਡਾਕਟਰ ਵਰਗੇ, ਉਹਨਾਂ ਦਾ 5 ਲੱਖ ਦਾ ਬੱਕਰਾ ਵਿਕਿਆ, ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਸੀ।
ਹੂੰ। ਹੂੰ। ਹੂੰ।
ਚੀਜ਼ਾਂ ਬਹੁਤ ਵਧੀਆ ਕੀਮਤੀ ਵਿਕਦੀਆਂ ਨੇ।
ਹੂੰ। ਮਤਲਬ ਕਿ ਇਹ ਜਿਹੜਾ ਧੰਦਾ ਹੈ ਨਾ।
ਜਗਦੀਪ ਡਾਕਟਰ ਜੀ ਵੀ, ਇਹ ਵੀ ਆਪਣੀ ਚੰਗੀ ਟ੍ਰੇਨਿੰਗ ਦਿੰਦਾ ਬੰਦਿਆਂ ਨੂੰ ਬੱਕਰੀ ਪਾਲਣ ਧੰਦੇ ਦੀ, ਇਹਨੇ ਵੀ ਫਾਰਮ ਬਹੁਤ ਖੁਲਾਤੇ।
ਹੂੰ। ਹੂੰ।
ਹਾਂ, ਤੇ ਵੱਧ ਤੋਂ ਵੱਧ ਆਪਣੇ ਤੁੰਗ ਵਾਲੀ ਡਾਕਟਰ ਨੇ ਖਿਲਾਏ ਨੇ, ਬਲਵਿੰਦਰ ਮਾਨ ਜੀ ਨੇ, ਜਿਨ੍ਹਾਂ ਨੇ ਬੱਕਰੀ ਪਾਲਣ ਧੰਦਾ ਸਾਰੇ ਪੰਜਾਬ ਨੂੰ ਰਿਜ਼ਕ ਰੋਟੀ ਦੇਤੀ।
ਹੂੰ। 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 ਤੁਸੀਂ ਕਿੰਨੀਆਂ ਕੁ ਵੇਚਦੇ ਹੋ ਬੱਕਰੀਆਂ ਕਹਿ ਲਈਏ, ਬੱਕਰੇ?
ਅਸੀਂ ਤਾਂ ਜੀ ਜੇ ਕੋਈ ਸਾਡੇ ਲਈ ਗਾਹਕ ਆ ਜੇ ਤਾਂ ਵੇਚਦਾ ਨਹੀਂ ਆ, ਨਹੀਂ ਸਾਡੀਆਂ ਤਾਂ ਘਰ ਦੀ ਫਸਲ ਜੋ ਰੱਖੀਆਂ ਹੋਈਆਂ ਨੇ ਕਮਾਈ ਖਾਣ ਨੂੰ।
ਹੂੰ। ਹੂੰ।
6ਵੇਂ ਮਹੀਨੇ ਜਿਵੇਂ ਆਪਾਂ ਕਣਕ ਵੱਢਦੇ ਆ, ਕੋਈ ਮੇਮਨਾ ਵੇਚ ਲੈਂਦੇ ਆ, ਕੋਈ ਮੇਮਣੀ ਵੇਚ ਲੈਂਦੇ ਆ।
ਹੂੰ। ਇਹ ਸਾਲ ਚ ਦੋ ਵਾਰੀ ਸੂੰਦੇ ਨੇ?
ਹਾਂ, ਕੋਈ ਦੋ ਸਰ ਦੁੱਧ ਵੇਚ ਲੈਂਦੇ ਆ।
ਹੂੰ।
ਆਪਾਂ ਤਾਂ ਆਪਣਾ ਰੱਖਿਆ ਹੋਇਆ ਕਾਰੋਬਾਰ ਹੈ।
ਠੀਕ।
ਕੋਈ ਲੋਟ ਆ ਗਈ ਘੁੱਗੀ ਤਾਂ ਦੋ ਵੇਚ ਵੀ ਲਈਆਂ, ਨਹੀਂ ਮੈਂ ਤਾਂ ਮੰਡੀਆਂ ਦੇ ਵਿੱਚ ਲੋਕਾਂ ਦੀ ਵਿਕਿਆ ਨਾ ਹੱਥ ਨੂੰ ਉਹਦੇ ਘਰ ਨੂੰ ਆ ਜਾਣਾ।
ਜੀ ਜੀ।
ਆਪਾਂ ਨੂੰ ਕੋਈ ਐਡਾ ਲਾਲਚ ਨਹੀਂ।
ਹੂੰ। ਚਲੋ,
ਗੁਰਮੇਲ ਤਾਂ ਗੁਰਮੇਲ ਹੀ ਤੀ ਜੀ, ਗੁਰਮੇਲ ਪ੍ਰਧਾਨ ਨਾਲ ਦਾ ਕਿਸੇ ਨੇ ਨਹੀਂ ਬਣ ਜਾਣਾ।
ਕੋਈ ਸ਼ੱਕ ਨਹੀਂ ਜੀ।
ਉਸ ਇਨਸਾਨ ਦੀ ਸੋਚ ਰਹਿ ਗਈ ਵਿੱਚੇ, ਹਜੇ ਉਹਨੇ ਬਹੁਤ ਕੁਝ ਸਟੇਡੀਅਮ ਦਾ ਬਣਾਉਣਾ ਸੀ।
ਹੂੰ। ਬਣਾਉਣਾ ਸੀਗਾ ਜੀ।
ਇੰਨੇ ਖਿਡਾਰੀ ਪੈਦਾ ਕਰਤੇ ਗਮਾਂਡਾਂ 'ਚ ਵੀ ਤੇ ਸਾਡੇ ਦਿੜਬੇ 'ਚ ਵੀ, ਕੋਈ ਗੁਣ ਮੰਨੇ ਕੋਈ ਗੁਣ ਨਾ ਮੰਨੇ।
ਪਿੰਡ 'ਚ, ਡੇਢ ਪੇਜ ਵੀ। ਕੋਈ ਨਾ ਮੰਨੇ, ਨਾ ਮੰਨੇ, ਬਿਲਕੁਲ ਜੀ, ਬਿਲਕੁਲ।
ਪੱਪੂ ਤੀ, ਹਰਿਆਣੇ ਦਾ ਮੁੰਡਾ ਤੀ।
ਹੂੰ, ਬਰਾੜ ਖੇੜੇ ਵਾਲਾ।
ਹਾਂ, ਬਰਾੜ ਖੇੜੇ ਵਾਲਾ।
ਹੂੰ।
ਅੱਜ ਉਹ ਇੱਥੇ ਪੰਜਾਬ ਦੇ ਵਿੱਚ SSP ਬਣਿਆ ਫਿਰਦਾ ਹੈ,
ਇੰਸਪੈਕਟਰ ਹੈ ਜੀ ਪੁਲਿਸ ਇੰਸਪੈਕਟਰ।
ਇੰਸਪੈਕਟਰ ਪੰਜਾਬ ਪੁਲਿਸ ਦਾ।
ਹਾਂਜੀ ਹਾਂਜੀ।
ਸਾਡਾ ਮਿੱਤਰ ਹੈ, ਅਸੀਂ ਇੱਥੇ ਸਾਡੇ ਵਿਹੜੇ ਰਹਿ ਕੇ ਗਿਆ ਭੋਗੀ ਵਿਹੜੇ, ਦੇਖਿਆ ਉਹ ਜਾਣਦਾ ਸਾਨੂੰ।
ਹੂੰ। ਹੂੰ।
ਉਹ ਛੋਟਾ ਜਿਹਾ ਲਿਆ ਕੇ ਨੇ ਇੱਥੇ ਪੜ੍ਹਾ ਲਿਖਿਆ ਕੇ ਦੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰਾਇਆ ਸਰਦਾਰ ਗੁਰਮੇਲ ਸਿੰਘ ਜੀ ਨੇ।
ਹੂੰ। ਹਾਂਜੀ, ਬਿਲਕੁਲ।
ਪਹਿਲੀ ਵਾਰ ਗੁਰਦਾਸ ਮਾਨ ਜੀ ਦਾ ਅਖਾੜਾ ਸਾਡੇ 3 ਦਿਨਾਂ ਦੇ ਵਿੱਚ, 6 ਦਿਨਾਂ ਦੇ ਵਿੱਚ ਵਿੱਚ 2 ਵਾਰੀ ਬੁਲਾਤਾ ਸੀ ਉਰੇ ਪ੍ਰਧਾਨ ਨੇ, ਇਸ ਨੇ ਆਪਣੇ ਗੁਰਮੇਲ ਨੇ ਇੱਕ ਸਾਲ।
ਹੂੰ। ਜੀ ਜੀ। ਹਾਂਜੀ। ਹੂੰ।
ਤੇ ਉਦੋਂ ਬਾਅਦ ਬੱਬੂ ਮਾਨ ਬੁਲਾਇਆ, ਹੋਰ ਕਲਾਕਾਰ ਕੀ ਗਈ ਮੈਂ ਤੈਨੂੰ ਨਾਂ ਦੱਸ ਨਹੀਂ ਸਕਦਾ।
ਹੂੰ ਹੂੰ।
ਮਹਿੰਗੇ ਤੋਂ ਮਹਿੰਗੇ ਵਿਚਾਰੇ ਨੇ ਬੁਲਾ ਕੇ ਉਰੇ ਲੋਕਾਂ ਦੇ ਰੂਬਰੂ ਕਰਾਤੇ,
ਵਧੀਆ, ਮਤਲਬ ਕਿ ਕੁੱਲ ਮਿਲਾ ਕੇ ਬਹੁਤ ਸੋਹਣਾ ਕੰਮ ਸੀ ਜਿਹੜਾ ਉਹਨਾਂ ਨੇ।
ਖੇਡ ਮੇਲੇ ਕਰਵਾਏ, ਆਪਦੀ ਜ਼ਮੀਨ ਜਾਇਦਾਦ ਇੱਧਰ ਕਲੋਨੀਆਂ ਕੱਟ ਕੇ ਵੇਚਤੀਆਂ ਸਾਰੀਆਂ, ਗਰੀਬ ਵਸਾਤੇ, ਗਰੀਬ ਬਸਰੇ ਨੇ ਉਹਨਾਂ ਦੀ ਜ਼ਮੀਨ 'ਚ ਇੱਥੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ। ਹੂੰ। ਹੂੰ।
ਇੱਕ ਉਹਦਾ ਭਾਈ ਹੈ ਜੈਬ ਸਿੰਘ। ਇਹਨਾਂ ਨੇ ਤਿੰਨੇ ਭਾਈਆਂ ਨੇ ਲੋਕ ਸੇਵਾ ਹੀ ਕਰੀ ਹੈ, ਕਿਸੇ ਦਾ ਮਾੜਾ ਨਹੀਂ ਕਰਿਆ, ਸਾਰੀ ਉਮਰ ਲੋਕ ਸੇਵਾ।
ਹੂੰ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵਿਚਾਰਾ ਚਲੋ ਮੈਂ ਤਾਂ ਕਹਿਣਾ ਮਾਲਕ ਉਹਦਾ ਸੁਰਗ 'ਚ ਵਾਸਾ ਕਰੇ।
ਹੂੰ। ਇੱਕ ਚੀਜ਼ ਤਾਂ ਹੈਗੀ ਆ ਨਾ, ਚਲੋ ਉਹ ਆਪਾਂ ਥੋੜ੍ਹਾ ਜਿਹਾ ਹਟ ਕੇ ਗੱਲ ਕਰੀਏ, ਉਹਨਾਂ ਵਰਗਾ ਇਨਸਾਨ ਤਾਂ ਨਹੀਂ ਬਣ ਜਾਣਾ, ਇਹ ਕੁਦਰਤੀ ਹੈ ਨਾ। ਰੋਕ ਲਈ ਬਾਈ, ਆਪਾਂ ਇਹਨੂੰ ਇੱਕ ਵਾਰੀ ਖਤਮ ਕਰਕੇ। ਓਕੇ। ਸੋ ਧੰਨਵਾਦ ਰਾਜੂ ਜੀ, ਅੱਜ ਤੁਹਾਨੂੰ ਮਿਲ ਕੇ ਵਧੀਆ ਲੱਗਿਆ, ਕਿਉਂਕਿ ਤੁਹਾਡੇ ਵਰਗੇ ਜਿਹੜੇ ਮਿਹਨਤੀ ਇਨਸਾਨ ਨੇ ਨਾ, ਇੱਕ ਚੰਗੀ ਸੋਚ ਵਾਲੇ, ਜਿਹੜੇ ਹੋਰਨਾਂ ਲਈ ਵੀ ਇੱਕ ਪ੍ਰੇਰਨਾ ਸਰੋਤ ਬਣਦੇ ਨੇ ਨਾ, ਲੋੜ ਹੁੰਦੀ ਹੈ ਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਟੈਲੈਂਟ ਹੈ ਜਾਂ ਉਹਨਾਂ ਦਾ ਕੰਮ ਹੈ, ਉਹਨੂੰ ਅੱਗੇ ਲੈ ਕੇ ਆਈਏ।
ਧੰਨਵਾਦ ਜੀ।
ਸਾਡੀ ਕੋਸ਼ਿਸ਼ ਸੀ ਅੱਜ ਤੁਹਾਨੂੰ ਮਿਲੇ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ।
ਹਾਂਜੀ ਚਲੋ ਜੀ, ਟਾਈਮ ਪਾਸ ਕਰੀ ਜਾਂਦੇ ਆ। ਊਂ ਤਾਂ ਖੈਰ ਮੇਰੇ ਨਾਲ ਮੁੰਡੇ ਵੀਡੀਓ ਬਣਾਉਣ ਵਾਲੇ ਬਹੁਤ ਆਉਂਦੇ ਨੇ।
ਹੂੰ।
ਬਾਕੀ ਆਪਦਾ ਵੀ ਚੈਨਲ ਜਿਹਾ ਚਲਾ ਰੱਖਿਆ ਸੀ Raju Goat Farm Dirba Punjab YouTube channel, ਇਹ ਅਸੀਂ ਵੀ ਪਾਉਂਦੇ ਆਪਦੀ ਇੱਕ ਅੱਧੀ ਵੀਡੀਓ ਰੋਜ਼।
ਹੂੰ। ਹੂੰ। ਹੂੰ।
ਤੇ ਜਿਹੜੇ ਬਾਈ ਆ ਜਾਂਦੇ ਨੇ, ਮੈਂ ਕਿਸੇ ਨੂੰ ਜਵਾਬ ਨਹੀਂ ਦਿੱਤਾ।
ਹੂੰ।
ਵਿੱਚ ਮੈਨੂੰ ਖਾਣ ਵਾਲੇ ਵਿੱਚ ਖਾ ਵੀ ਗਏ ਬਥੇਰੇ, ਉਹ ਮੈਨੂੰ ਪਤਾ ਹੀ ਆ, ਆਪਾਂ ਪਿੰਡ ਹੀ ਛੱਡਤਾ ਅਗਲਿਆਂ ਦਾ।
ਅੱਛਾ। ਹੂੰ।
ਜਿਹੜਾ ਬੰਦਾ 420 ਕਰੇ, ਨਾਲੇ ਮੈਂ ਕਹਿੰਦਾ ਤੈਨੂੰ ਪੈਸੇ ਦਿੱਤੇ ਤੈਂ ਮੈਨੂੰ ਕੁਝ ਦਿੱਤੇ ਹੀ ਨਹੀਂ, ਫਿਰ ਫਾਇਦਾ ਕੀ ਹੈ ਵੀ ਕਹਿਣ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਆਪਾਂ ਅਗਲੇ ਦਾ ਪੈਂਡਾ ਛੱਡ ਗਏ ਵੀ ਨਾ ਵੀ ਮੇਰੀ ਮਾੜੀ ਕਰੀ ਨਾ ਮੈਂ ਤੇਰੀ ਕਰਾਂ, ਲੋੜ ਹੀ ਨਹੀਂ, ਜਾਇਦਾਦ ਚੱਲ ਗਈ ਠੀਕ।
ਹੂੰ। ਤੇਰੀ ਕਰਾਂ। ਹੂੰ। ਬਿਲਕੁਲ।
ਹੁਣ ਉਹ ਮੁੰਡਾ ਤਰਸੇਮ ਹੈ ਧੂਰੀ ਵਾਲਾ, ਕੱਲ ਅਸੀਂ ਇਕੱਠੇ ਦੀ ਵੀਡੀਓ ਬਣਾ ਲੈਂਦੇ ਹਾਂ ਉਹਦੇ ਨਾਲ, ਮੈਂ ਵੀ ਚਾੜ ਲੈ ਭਾਈ ਤੇਰੀ, ਕੋਈ ਗੱਲ ਨਹੀਂ।
ਹੂੰ। ਹੂੰ।
ਕੋਈ ਹੋਰ ਆ ਜਾਂਦਾ ਲਾ ਲੈਂਦਾ, ਮੈਂ ਲਾ ਲਾਂ ਵੀ ਲਾ ਲੈ ਭਾਈ, ਕੋਈ ਗੱਲ ਨਹੀਂ।
ਹੂੰ। ਲਾ ਲੈ ਭਾਈ। ਹੂੰ।
ਮੈਂ ਮੇਰੇ ਤੇ ਬਣਾ ਲੈਣਾ, ਨਾ ਇਹ ਆਪਦੇ ਤੇ, ਸਾਡੇ ਤੇ ਕਦੇ ਆਪਦੇ ਘਰੇ ਬਣਾ ਲੈਂਦੇ ਆ, ਕਦੇ ਮੁੰਡੇ ਨੂੰ ਨਾਲ ਵੀ ਲੈ ਜਾਂਦੇ ਹਾਂ, ਕੋਈ ਗੱਲ ਨਹੀਂ।
ਹਾਂਜੀ। ਹੂੰ। ਜੀ ਜੀ।
ਚਲੋ ਸਭ ਦਾ ਮੈਂ ਤਾਂ ਇਹ ਕਹਿਣਾ ਵੀ ਰਿਜ਼ਕ ਰੋਟੀ ਚੱਲਦਾ ਰਹੇ, ਠੀਕ ਹੈ ਨਾ ਗੱਲ, ਆਪਾਂ ਮਾੜੀ ਨਹੀਂ ਕਿਸੇ ਦੀ ਕਰਦੇ
ਚੱਲਦਾ ਰਹੇ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਹੈ ਵੀ।
ਬਿਲਕੁਲ ਜੀ।
ਜੇ ਅਗਲੇ ਦਾ ਸਾਡੇ ਨਾਲ ਕੋਈ ਫਾਇਦਾ ਹੁੰਦਾ ਹੋਵੇ, ਸਾਡਾ ਕੀ ਕਰਦਾ, ਇਹ ਹੱਡੀਆਂ ਨੇ ਤਾਂ ਹੀ ਮਰ ਜਾਣਾ ਧੰਦਾ ਪਿੰਡ ਦੇ।
ਹੂੰ। ਹਾਂ, ਬਿਲਕੁਲ ਜੀ, ਬਿਲਕੁਲ ਜੀ। ਅੱਛਾ, ਜੇ ਹਨਾ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ, ਬਹੁਤ ਮੁੰਡੇ ਨਵੇਂ ਲੱਗੇ ਆ, ਕਈਆਂ ਦੀ ਇੱਛਾ ਹੁੰਦੀ ਹੈ ਨਾ, ਕੋਈ ਵੀ ਬੰਦਾ ਕੋਈ ਫਾਰਮ ਕਰਨਾ ਚਾਹੁੰਦਾ ਹੈ ਹਨਾ, ਗੋਟ ਫਾਰਮ, ਬੱਕਰੀ ਫਾਰਮ ਲਾਉਣਾ ਚਾਹੁੰਦਾ ਹੈ, ਆਪਦਾ ਚਲਾਉਣਾ ਚਾਹੁੰਦਾ ਹੈ, ਤੇ ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ, ਸਾਡੇ ਕੈਮਰੇ ਰਾਹੀਂ ਕੀ ਸੁਨੇਹਾ ਦੇਣਾ ਚਾਹੋਗੇ?
ਉਹਨੂੰ ਅਸੀਂ ਇਹ ਕਹਿੰਦੇ ਆ ਵੀ ਭਾਈ ਵਧੀਆ ਫਾਰਮ ਖੋਲ, ਨਸ਼ੇ ਪੱਤਿਆਂ ਤੋਂ ਬਚ, ਕੁਛ ਪੱਠਾਂ ਪਾਲ, ਕੁਛ ਵੱਡੀਆਂ ਬੱਕਰੀਆਂ ਪਾਲ, ਇਹ ਧੰਦਾ ਵਧੀਆ ਵੀ ਬਾਹਰ ਜਾਣ ਨਾਲੋਂ ਚੰਗਾ। ਠੀਕ ਹੈ ਨਾ ਗੱਲ? ਵੀ ਆਪਣੇ ਘਰ ਹੀ ਰਹੋ, ਆਪਣਾ ਤਾਂ ਇਲਾਕਾ ਪਹਿਲਾਂ ਹੀ ਖਾਲੀ ਹੋ ਗਿਆ। ਵੀ ਬਾਹਰ ਨਾ ਉਰੀ ਜੇ ਆਪਣਾ ਕੰਮ ਕਰ ਲਓ, 2 ਰੁਪਏ ਘੱਟ ਵੱਧ, ਤਾਂ ਆਪਣਾ ਤਾਂ ਅਮਰੀਕਾ ਕੈਨੇਡਾ ਇੱਥੇ ਹੀ ਹੈ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ।
ਹਾਂ।
ਸੋ ਧੰਨਵਾਦ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਰਾਜੂ ਬੱਕਰੀਆਂ ਵਾਲਾ ਦਿੜਬੇ ਵਾਲੇ, ਅੱਜ ਆਪਾਂ ਨੇ ਗੱਲਬਾਤ ਕੀਤੀ ਤੇ ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ। ਇੱਕ ਤਾਂ ਤੁਸੀਂ ਗੱਲ ਕੀਤੀ ਸੀ ਨਾ ਆਪਾਂ ਪਹਿਲਾਂ ਵੀ ਅਸੀਂ ਤਾਂ ਉਹੀ ਰਹਿ ਗਏ ਪਤੀਲੀਆਂ ਵਾਲੇ। ਉਹ ਪਤੀਲਿਆਂ ਦਾ ਮਤਲਬ ਕੀ?
ਉਹ ਪਤੀਲੀਆਂ ਵਾਲੇ ਤਾਂ ਐ ਜੀ ਅਸੀਂ।
ਹਾਂਜੀ।
ਅਸੀਂ ਜਿਹੜੇ ਪਾਲੀ ਹੁੰਨੇ ਆ, ਅਸੀਂ ਬਹੁਤ ਮਾੜੇ ਹੁੰਨੇ ਆ।
ਹੂੰ। ਕਿਉਂ?
ਮਾੜੇ ਤਾਂ ਅਸੀਂ ਐਡੇ ਆ ਨਾ, ਸਾਡੀ ਬਾਂਦਰਾਂ ਦੀ ਲੜਾਈ ਮਿੰਟ 'ਚ ਹੋ ਜਾਂਦੀ ਹੈ।
ਹੂੰ। ਹੂੰ।
ਬਾਂਦਰ ਦੇ ਵਿਚਾਲੇ ਕੇਲੇ ਸਿੱਟਦੇ ਦਰਜਨ, ਉਹ ਭੈਣ ਜੋ ਲੜ ਲੜ ਮਰ ਜਾਣਗੇ, ਆਪ ਚ ਲੀਰਮ ਲੀਰੀ ਹੋ ਜਾਣਗੇ ਕੇਲਿਆਂ ਪਿੱਛੇ।
ਕੋਈ ਲੜ ਪਾਉਂਦਾ। ਹੂੰ।
ਕੇਲੇ ਦਾ ਸਿੱਟ ਕੇ ਤੇਰੇ ਵਰਗਾ ਪਾਰ ਜਾਂਦਾ, ਲੜਾਈ ਬਾਂਦਰਾਂ ਦੀ ਪੈਂਦੀ ਹੈ।
ਹੂੰ। ਹੂੰ। ਹੂੰ।
ਉਹ ਹੁਣ ਅਸੀਂ ਜੇ ਕਿਤੇ ਦੁਪਹਿਰੇ ਨੂੰ ਪਿੱਤਲ ਦੀ ਪਤੀਲੀ ਹੁੰਦੀ ਹੈ ਸਾਡੇ, ਬਣਾ ਲਈਏ ਚਾਹ, ਤਾਂ ਪਾਲੀ ਅਸੀਂ ਸਾਰੇ ਇਕੱਠੇ ਹੋ ਜਾਂਦੇ ਇੱਕ ਪਤੀਲੀ ਤੇ।
ਹੂੰ। ਹੂੰ। ਹੂੰ।
ਜੇ ਅਸੀਂ ਸਵੇਰੇ ਵੀ ਲੜ ਪਈਏ ਪਾਲੀ ਪਾਲੀ, ਤਾਂ ਅਸੀਂ ਆਪਦੀ ਐਸੀ ਤੈਸੀ ਮਰਾਉਂਦੇ ਹਾਂ, ਆਥਣ ਨੂੰ ਦੁਪਹਿਰੇ ਨੂੰ ਤਾਂ ਇਕੱਠੇ ਹੋ ਜਾਂਦੇ ਸਾਰੇ।
ਹੂੰ। ਹੂੰ। ਹੂੰ।
ਸਾਡੀ ਐਡੀ ਗੱਲ ਹੈ ਵੀ ਲੜਾਈ ਨਹੀਂ ਹੈਗੀ ਕੋਈ।
ਹੂੰ।
ਇੱਕ ਚੁੱਲ੍ਹੇ ਤੇ ਚਾਹ ਦੁਪਹਿਰੇ ਨੂੰ ਪੀਣੀ ਓ ਪੀਣੀ ਹੈ।
ਹੂੰ। ਬੱਕਰੀ ਚੋਂਦੇ ਵੀ ਡਾਇਰੈਕਟ ਫਿਰ ਤੁਸੀਂ ਉਹ ਵੀ ਡੋਲੂ ਚ
ਉਹ ਤਾਂ ਜੀ ਸਾਡਾ ਅਸਲੀ ਫਰਿੱਜ ਹੈ।
ਹਾਂ।
ਅਸਲੀ ਫਰਿੱਜ, ਨਾ ਦੁੱਧ ਖਰਾਬ ਹੋਵੇ, ਨਾ ਪਾਟੇ,
ਹੂੰ। ਨਾ ਲਾਈਟ ਭੱਜਣ ਦਾ ਡਰ।
ਨਾ ਖੱਟਾ ਹੋਵੇ, ਨਾ ਲਾਈਟ ਭੱਜਣ ਦਾ ਡਰ, ਨਾ ਗੈਸ ਦਾ ਡਰ।
ਹੂੰ। ਹੂੰ।
ਜੇ ਮੀਂਹ ਵੀ ਆ ਗਿਆ ਤਾਂ ਮੀਂਹ ਪੈਂਦੇ 'ਚ ਵੀ ਚਾਹ ਬਾਲ ਲੈਂਦੇ ਹਾਂ।
<laughs>
ਰਬੜਾਂ ਚਾਰ ਚੱਕੀਆਂ, ਕਿਤੋਂ ਚੱਪਲੀਆਂ ਚੱਕੀਆਂ, ਅੱਗ ਲਾਈ, ਉਸੇ ਨਾਲ ਚਾਹ ਬਾਲ ਲੈਂਦੇ ਹਾਂ।
ਹੂੰ। ਹੂੰ।
ਲੈ ਵਰਸੀ ਜਾਵੇ ਰਬੜਾਂ ਦੀ ਅੱਗ ਕਿਵੇਂ ਬੁਝੂ, ਉੱਤੇ ਪਤੀਲੀ ਧਰੀ ਹੋਈ ਹੈ, ਉੱਤੋਂ ਦੀ ਪਰਨੇ ਦੀ ਓਟ ਕਰ ਲੈਂਦੇ ਆ, ਆਲੇ ਦੁਆਲੇ ਪਾਣੀ ਢਲੀ ਜਾਊ, ਅੱਧਾ ਕਣੀ ਲੱਗਣੇ ਨਹੀਂ ਦਿੰਦੇ।
ਹੂੰ। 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 ਜਦੋਂ ਬਣ ਜਾਂਦੇ ਲੈ ਕੇ ਬੱਕਰੀ ਚੋ ਲੈਣੀ।
ਹਾਂ, ਵਿੱਚ ਬੱਕਰੀ ਚੋ ਕੇ ਦੁੱਧ ਪਾ ਕੇ ਆਪਦਾ ਤਾਜ਼ਾ ਫਰਿੱਜ ਆ ਸਾਡੇ ਲਵੇ, ਕੱਢਿਆ ਤੇ ਚਾਹ ਪੀ ਲਈ।
ਹੂੰ। ਹੂੰ। ਹੂੰ।
ਅਸੀਂ ਕਿਹੜਾ ਕਿਸੇ ਦਾ ਮੁੱਲ ਲੈਣ ਜਾਣਾ ਦੁੱਧ, ਸਾਡੇ ਤਾਂ ਘਰ ਦੇ ਫਰਿੱਜ ਨੇ ਜੀ।
ਹੂੰ। ਹੂੰ।
ਇਹ ਕਰਮ ਵਾਲੀਆਂ ਤਾਂ ਮਿੰਟ 'ਚ ਚੋ ਲੈ, ਦੋ ਵਾਰੀ ਚੋ ਲੈ, ਚਾਰ ਵਾਰੀ ਚੋ ਲੈ, ਦੁੱਧ ਤਾਂ ਪਿਆ ਹੀ ਦੇਣਗੀਆਂ।
ਹੂੰ। ਹੂੰ। ਬਿਲਕੁਲ ਬਿਲਕੁਲ।
ਹੈ ਜੀ, ਗਰੀਬ ਤਾਂ ਨੇ, ਕਿਧਰੇ ਚਾਹ ਪੀ ਲੈ, ਕਿਧਰੇ ਇਹਨਾਂ ਨੂੰ ਕੰਨ ਫੜ ਕੇ ਲੈ ਜਾ, ਕਿਸੇ ਦੀ ਗੱਡੀ 'ਚ ਬਿਠਾ ਦੇ, ਕਿਸੇ ਦੇ ਸਾਈਕਲ ਤੇ ਲੱਦ ਦੇ।
ਹੂੰ। ਹੂੰ।
ਇਹਨਾਂ ਵਰਗਾ ਗਰੀਬ ਤਾਂ ਇੱਕ ਵਾਰੀ ਇਹ ਤਾਂ ਵਿਚਾਰਾ ਗਰੀਬ ਤਾਂ ਨੇ।
ਹੂੰ। ਹੂੰ।
ਹੈ ਜੀ,
ਬਿਲਕੁਲ ਬਿਲਕੁਲ। ਪਰ ਅਮੀਰ ਬਹੁਤ ਬਣਾ ਦੇ ਇਹਨਾਂ ਨੇ।
ਅਮੀਰ ਤਾਂ ਜਿਨ੍ਹਾਂ ਨੇ ਹੁਣ ਜਿਹੜੇ ਨਵੇਂ ਮੁੰਡੇ ਬਣਾਤੇ।
ਹੂੰ।
ਅਸੀਂ ਤਾਂ ਪਿੱਤਲ ਦੀਆਂ ਪਤੀਲੀਆਂ ਮਾਂਜਦੇ ਐਂ ਰਹਿ ਗਏ, ਸਾਡੇ ਤਾਂ ਪੁੱਛੇ ਨਹੀਂ ਕਰੀ, ਨਾ ਗੌਰਮੈਂਟ ਵਾਲਿਆਂ ਨੇ ਕਰੀ, ਨਾ ਸਾਡੀ ਯੂਨੀਵਰਸਿਟੀ ਵਾਲਿਆਂ ਨੇ ਕਰੀ। ਜਿਹੜੇ ਪੁਰਾਣੇ ਪਾਲੀ ਤੇ ਉਹ ਨੁਕਤੇ ਤਾਂ ਸਾਤੋਂ ਪੁੱਛਣ ਆ ਕੇ, ਅਸੀਂ ਉਹਨਾਂ ਨੂੰ ਪੜ੍ਹੇ ਲਿਖਿਆਂ ਨੂੰ ਨੁਕਤੇ ਦੱਸੀਏ, ਉਹਦੀਆਂ ਕਿਤਾਬਾਂ 'ਚ ਲਿਖ ਲੈਣ।
ਹੂੰ। ਹੂੰ।
ਕੰਮ ਤਾਂ ਯੂਨੀਵਰਸਿਟੀ ਦੇ ਆਉਣਗੇ ਸਾਡੇ ਨੁਕਤੇ ਦੱਸੇ ਹੋਏ, ਉਹ ਤਾਂ ਕਿਤਾਬਾਂ ਪੜ੍ਹ ਪੜ੍ਹ ਕੇ ਨੁਕਤੇ ਦੱਸਦੇ ਨੇ।
ਹੂੰ। ਹੂੰ। ਤੁਸੀਂ ਤੁਰ ਫਿਰ ਕੇ ਸਿੱਖੇ ਹੋਏ ਨੇ।
ਅਸੀਂ ਤੁਰ ਫਿਰ ਕੇ ਨੁਕਤੇ ਦੱਸਦੇ ਹਾਂ,
ਹੂੰ। ਸਿੱਖੇ ਵੀ ਤੁਰ ਫਿਰ ਕੇ ਨੇ।
ਸਿੱਖੇ ਵੀ ਤੁਰ ਫਿਰ ਕੇ ਨੇ।
ਹੂੰ।
ਹੁਣ ਕੱਲ੍ਹ ਇੱਕ ਮੈਥੋਂ ਮੁੰਡਾ ਬੱਕਰੀ ਮੇਮਣਾ ਲੈ ਗਿਆ ਜਾ ਕੇ, ਬੱਕਰੀ ਦਾ ਉੱਪਰੀ ਦਾ ਉਹਨੇ ਦੁੱਧ ਚੁੰਘਾਤਾ ਮੇਮਣੇ ਨੂੰ।
ਹੂੰ।
ਮੈਂ ਕਿਹਾ ਭਲੇ ਲੋਕਾ, ਉੱਪਰੀ ਦਾ ਕਿਉਂ ਚੁੰਘਾਉਣਾ ਸੀ, ਇਹਦੀ ਮਾਂ ਥੈਲੀ ਦੁੱਧ ਬਥੇਰਾ ਸੀ।
ਹੂੰ।
ਕਹਿੰਦਾ ਉਹਦੇ ਥੱਲੇ ਦੁੱਧ ਵਾਧੂ ਸੀ, ਉਹਦੇ ਬੱਚੇ ਨੇ ਨਹੀਂ ਚੁੰਘਿਆ।
ਹੂੰ।
ਉਹਦੇ ਬੱਚੇ ਨੇ ਨਹੀਂ ਚੁੰਘਿਆ, ਕੱਢ ਕੇ ਕੁੱਤੇ ਨੂੰ ਪਾਉਂਦਾ।
ਹੂੰ।
ਉਹ ਮੇਮਣੇ ਦੇ ਉੱਪਰੀ ਦਾ ਦੁੱਧ ਚੁੰਘ ਕੇ ਹੋ ਗਿਆ ਦਰਦ।
ਹੂੰ।
ਮਾਰੇ ਤਾਂ ਹੱਥ, ਤਾਇਆ ਕੋਈ ਇਲਾਜ ਦੱਸ।
ਹੂੰ।
ਮੈਂ ਕੀ ਹੋ ਗਿਆ? ਕਹਿੰਦਾ ਮੇਮਣੇ ਦੇ ਦਰਦ ਹੋ ਗਿਆ। ਮੈਂ ਕਿਹਾ ਐਂ ਕਰ, ਪਰਾਂ ਊਠ ਜੀ ਚਾ ਪਿਸ਼ਾਬ ਆਪਦੀ ਸੀਸੀ 'ਚ ਪਿਸ਼ਾਬ ਆਪਦਾ ਕਰ ਲੈ।
ਹੂੰ।
ਕੋਈ ਸੀਸੀ ਖਾਲੀ ਲੈ ਕੇ ਆਪਦਾ ਪਿਸ਼ਾਬ ਲੈ ਕੇ ਇਹਨੂੰ ਦੋ ਚਮਚੇ ਦੇ ਦੇ, ਇਹਦਾ ਦਰਦ ਹਟੂ।
ਹੂੰ। ਹੂੰ।
ਉਹ ਮੁੰਡੇ ਨੇ ਮੇਰੀ ਗੱਲ ਮੰਨ ਲਈ, ਦੋ ਚਮਚੇ ਪਿਸ਼ਾਬ ਦੇ ਦਿੱਤੇ।
ਹੂੰ।
ਮੇਮਣੇ ਦਾ ਦਰਦ ਹਟ ਗਿਆ। ਉਹਦੀ ਕਹਿੰਦਾ ਤਾਇਆ ਸ਼ਾਬਾਸ਼ ਏ ਤੇਰੇ।
ਹੂੰ।
ਫੋਨ ਮਾਰਿਆ, ਕਹਿੰਦਾ ਦਰਦ ਹਟ।
ਹੂੰ।
ਮੈਂ ਕਿਹਾ ਤੈਨੂੰ ਮਿੱਤਰ ਕਰਕੇ ਨੁਕਤਾ ਦੱਸਤਾ, ਮੈਂ ਹਰੇਕ ਨੂੰ ਨੁਕਤਾ ਨਹੀਂ ਦੱਸਦਾ।
ਹੂੰ। ਨਾ ਜੀ।
ਤੁਰਤ ਦੇਸੀ ਦਵਾਈ ਹੈ ਇਹ ਬਾਹਰ ਰੋਹੀ ਦੀ।
ਹੂੰ।
ਕਿੱਧਰ ਭੱਜੇਗਾ, ਕਿਹੜੇ ਡਾਕਟਰ ਦੇ ਜਾਵੇਂਗਾ?
ਹੂੰ।
ਐਨੇ ਨੂੰ ਮੇਮਣਾ ਮਰ ਜੂ।
ਹੂੰ, ਬਿਲਕੁਲ, ਜਦੋਂ ਡਾਕਟਰ ਭਾਲੇਗਾ।
ਹਾਂ, ਸਾਡੇ ਤਾਂ ਇਹ ਨੁਕਤੇ ਨਹੀਂ।
ਹੂੰ। ਓਕੇ ਬਾਈ।